ਆ ਜਾਓ ਜੀ, ਆ ਜਾਓ ਡਾਕਟਰ ਸਾਹਿਬ। ਦੇਖ ਲਓ ਜੀ ਮਾੜਾ ਜਿਹਾ ਧਿਆਨ ਨਾਲ।
ਹਾਂ, ਦੇਖਦੇ ਹਾਂ ਦੇਖਦੇ ਹਾਂ।
ਲੈ ਵੀਰੇ, ਆ ਆ ਗਿਆ ਡਾਕਟਰ, ਬੁਲਾਓ ਹੁਣ। ਜੱਸੀ ਭਾਬੀ ਕਿੱਥੇ ਆ? ਹੁਣੀ ਪਤਾ ਲੱਗ ਜੂ ਸੱਚ ਕੀ ਹੈ ਤੇ ਝੂਠ ਕੀ ਹੈ।
ਹਾਂ ਬਾਈ, ਇਹੀ ਗੱਲ ਮੈਂ ਕਹਿਣਾ, ਹੁਣੀ ਪਤਾ ਲੱਗ ਜੂ ਵੀ ਸੱਚ ਕੀ ਹੈ, ਝੂਠ ਕੀ ਹੈ।
ਅੰਦਰ ਬੈਠੀ ਹੈ ਨਾ ਉਹ?
ਹਾਂ, ਅੰਦਰ ਹੀ ਹੈ ਜੱਸੀ।
ਚਲੋ ਫਿਰ, ਚਲੋ ਅੰਦਰ ਚਲੋ।
ਚਲੋ।
ਜਾ ਪੁੱਤ, ਚਲੇ ਜਾ ਤੂੰ ਨਾਲ।
ਡਾਕਟਰ ਸਾਹਿਬ ਇੱਕ ਮਿੰਟ, ਸਾਰਿਆਂ ਨੇ ਨਹੀਂ ਜਾਣਾ, ਮੈਂ ਤੇ ਵੀਰਾ ਜਾਵਾਂਗੇ, ਤੁਸੀਂ ਇੱਥੇ ਬੈਠੋ।
ਬੈਠੋ, ਮੈਂ ਜੋ ਵੀ ਗੱਲਬਾਤ ਹੋਈ ਨਾ।
ਬੈਠੋ।
ਹੁਣ ਕਰ ਲਈ ਤਸੱਲੀ ਜਿਹੜੀ ਉਹਦੇ ਪਿੱਛੇ ਲੱਗੀ ਫਿਰਦੀ ਆ ਤੂੰ?
ਜੀ ਮੰਮੀ, ਬਿਲਕੁਲ ਤਸੱਲੀ ਕਰਾਉਣ ਵਾਸਤੇ ਤਾਂ ਮੈਂ ਡਾਕਟਰ ਬੁਲਾਇਆ। ਨਾਲੇ ਡਾਕਟਰ ਹੁਣ ਆ ਹੀ ਗਿਆ, ਉਹਨੇ ਦੱਸ ਹੀ ਦੇਣਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਤੁਸੀਂ ਨਾ ਨਾਲੇ ਹੁਣ ਤਿਆਰ ਹੋ ਜਾਓ ਸੱਚ ਸੁਣਨ ਵਾਸਤੇ। ਮੰਮੀ, ਆਪਣਾ ਜਿਗਰਾ ਕਰ ਲਓ, ਸੱਚ ਸੁਣ ਵੀ ਲਓਗੇ ਕਿ ਨਹੀਂ?
ਮੈਨੂੰ ਤਾਂ ਪਤਾ ਵੀ ਕੀ ਸੱਚ ਆ ਕੀ ਝੂਠ ਆ, ਪਰ ਤੁਸੀਂ ਆਪਣਾ ਵਹਿਮ ਪੂਰਾ ਕਰ ਲਓ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਹੋਇਆ ਹੋਇਆ।
ਕੋਈ ਗੱਲ ਨਹੀਂ, ਵਹਿਮ ਤਾਂ ਹੁਣ ਡਾਕਟਰ ਨੇ ਕੱਢ ਹੀ ਦੇਣਾ ਹੈ। ਚੱਲ ਵੀਰੇ, ਲੈ ਕੇ ਚੱਲ ਡਾਕਟਰ ਨੂੰ ਅੰਦਰ।
ਦੇਖਦੇ ਆ ਬਾਈ, ਵਹਿਮ ਡਾਕਟਰ ਕਿਹਦਾ ਕੱਢਦਾ, ਸਾਡਾ ਕਿ ਤੁਹਾਡਾ। ਡਾਕਟਰ ਸਾਹਿਬ ਆ ਜਾਓ।
ਉਹ ਚੱਲ ਬਾਗ ਜੋ, ਬਹਿਸਬਾਜੀ ਬਾਅਦ ਚ ਕਰ ਲਿਓ, ਪਹਿਲਾਂ ਕੰਮ ਕਰ ਲਓ ਜਿਹੜਾ ਕਰਨ ਵਾਲਾ।
ਨਾਲੇ ਮੇਰੀ ਗੱਲ ਸੁਣ ਲੈ ਕੁੜੀਏ, ਜਿਹੜਾ ਤਾਂ ਘਰ ਤੇ ਨਾ ਭੜਥੂ ਪਵਾਇਆ ਹੋਇਆ ਨਾ, ਜੇ ਹੁਣ ਗੱਲ ਸੱਚੀ ਹੋਈ ਦੇਖੀ ਫਿਰ ਤੇਰਾ ਕੀ ਬਣਾਊ ਮੈਂ।
ਮੰਮੀ, ਜਿਹੜਾ ਕੁਝ ਸੱਚ ਹੈ ਨਾ ਉਹ ਸੱਚ ਹੈ। ਨਹੀਂ, ਜਿਹੜਾ ਕੁਝ ਮੈਂ ਸੁਣਿਆ ਸੀ ਉਹ ਮੈਂ ਤੁਹਾਨੂੰ ਦੱਸਤਾ। ਮੈਂ ਕਿਹੜਾ ਆਪਦੇ ਕੋਲੋਂ ਜੋੜ ਕੇ ਕਹਿ ਰਹੀ ਹਾਂ ਕੁਛ?
ਜੋੜ ਕੇ ਹੀ ਕਿਹਾ ਹੋਇਆ, ਤਾਂ ਹੀ ਤਾਂ ਕੁੜੀ ਨੂੰ ਵੀ ਪਿੱਛੇ ਲਾਈ ਫਿਰਦੀ ਆ। ਉਹਨੂੰ ਨਿਆਣੀ ਨੂੰ ਕੀ ਪਤਾ ਹੈ?
ਮੰਮੀ, ਮੈਂ ਕਿਸੇ ਨੂੰ ਪਿੱਛੇ ਨਹੀਂ ਲਾਇਆ। ਤੇ ਦੂਜੀ ਗੱਲ, Lovepreet ਤਾਂ ਬੋਲਦੀ ਆ ਕਿਉਂਕਿ ਉਹ ਵੀ ਸੱਚੀ ਆ।
ਜਰਨੀ ਨਾ ਹੁੰਦਾ ਹੈਗਾ। ਚੱਲ ਦੇਖ ਲਈ, ਤੇਰੇ ਸਾਹਮਣੇ ਹੀ ਆ ਜਾਣਾ ਸਭ ਕੁਝ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਸਾਰਾ ਕੁਝ ਦਿਖਦੇ ਹੋਏ ਵੀ ਤੁਸੀਂ ਚੀਜ਼ਾਂ ਨੂੰ ਅਣਦੇਖਿਆ ਕਿਉਂ ਕਰ ਰਹੇ ਹੋ?
ਬਸ ਮੇਰੇ ਸਾਹਮਣੇ ਇੰਨੀ ਅਕਲ ਵਾਲੀ ਨਾ ਬਣ ਕੇ ਦਿਖਾ। ਜੇ ਤੂੰ ਅਕਲ ਵਾਲੀ ਹੁੰਦੀ, ਉਹਨੂੰ ਕਹਿੰਦੀ ਵੀ ਭਾਈ ਕੰਮ ਕਾਰ ਨਾ ਕਰਿਆ ਕਰ, ਮੈਂ ਆਪੇ ਕਰ ਲੂੰ। ਕੰਮ ਤੋਂ ਟਲਣ ਪਿੱਛੇ ਤੂੰ ਕੁੜੀ ਨੂੰ ਪਿੱਛੇ ਲਾ ਕੇ ਫਿਰ ਗਈ।
ਮੈਂ ਸਾਰੇ ਕੰਮ ਮੰਮੀ ਜੀ ਕਰੀ ਜਾਂਦੀ ਸੀਗੀ। ਸਾਰਾ ਕੁਝ ਸੁਣਨ ਦੇ ਬਾਵਜੂਦ ਵੀ ਮੈਂ ਪਾਗਲ ਨਹੀਂ ਹੈਗੀ ਵੀ ਇਹਨਾਂ ਦੇ ਅੱਗੇ ਪਿੱਛੇ ਫਿਰਾਂ।
ਚੱਲ ਹੁਣ।
ਬਸ ਕਰ, ਮੇਰੇ ਮੂਹਰੇ ਇੰਨਾ ਨਾ ਬੋਲ। ਆ ਦੇਖ ਲਈ, ਹੁਣ ਤੈਨੂੰ ਪਤਾ ਲੱਗ ਜੂਗਾ ਕੀ ਖਾ ਸੱਚ ਆ ਕੀ ਝੂਠ ਆ।
ਕੋਈ ਨਾ, ਲੱਗੇ ਜਾਊਗਾ ਪਤਾ ਹੁਣ, ਡਾਕਟਰ ਦੱਸੇ ਦਊਗਾ ਸਾਰਾ ਕੁਝ।
ਜਿਹੜੀ
ਡਾਕਟਰ ਸਾਹਿਬ, ਕੁਝ ਪਤਾ ਲੱਗਾ?
ਨਬਜ਼ ਦਾ ਜੀ ਇਹ ਕਹਿ ਰਹੀ ਹੈ।
ਡਾਕਟਰ ਸਾਹਿਬ, ਕੀ ਕਹਿ ਰਹੀ ਹੈ ਨਬਜ? ਇਹੀ ਕਹਿ ਰਹੀ ਹੈ ਨਾ ਵੀ ਇਹ ਝੂਠ ਬੋਲ ਰਹੀ ਹੈ ਤੇ ਬੱਚਾ ਨਹੀਂ ਹੋਣ ਵਾਲਾ?
ਨਹੀਂ ਜੀ, ਤੁਸੀਂ ਇੱਥੇ ਗਲਤ ਹੋ, ਸੱਚੀ ਇਹਨਾਂ ਦੇ ਬੱਚਾ ਹੋਣ ਵਾਲਾ ਹੈ।
ਬੱਚਾ ਹੋਣ ਵਾਲੇ ਦੇ? ਮੈਂ ਨਹੀਂ ਮੰਨਦੀ ਡਾਕਟਰ ਸਾਹਿਬ, ਤੁਸੀਂ ਜਾਣਬੁੱਝ ਕੇ ਝੂਠ ਬੋਲ ਰਹੇ ਹੋ।
ਮੈਡਮ, ਤੁਹਾਨੂੰ ਸਾਡੇ ਯਕੀਨ ਨਹੀਂ ਹੈਗਾ, ਸਾਡਾ ਰੋਜ਼ ਦਾ ਐਕਸਪੀਰੀਅੰਸ ਹੈ। ਨਬਜ਼ ਥੋੜੀ ਝੂਠ ਬੋਲ ਰਹੀ ਹੈ।
ਪਰ ਇਹ ਹੋ ਕਿਵੇਂ ਸਕਦਾ ਹੈ?
ਬਾਈ ਤੂੰ ਹੱਦ ਕਰਦੀ ਐ, ਹੁਣ ਤੈਨੂੰ ਡਾਕਟਰ ਦੀਆਂ ਗੱਲਾਂ ਤੇ ਯਕੀਨ ਵੀ ਨਹੀਂ ਹੈਗਾ। ਉਹ ਤਾਂ ਕਹਿੰਦੇ ਸੀ ਡਾਕਟਰ ਨੂੰ ਬੁਲਾਵਾਂਗੇ, ਚੈੱਕਅਪ ਕਰਾਵਾਂਗੇ, ਸੱਚ ਸਾਹਮਣੇ ਆ ਜਾਊਗਾ। ਹੁਣ ਡਾਕਟਰ ਬੈਠਾ ਨੇ, ਸ- ਜਿਹੜੀ ਸੱਚਾਈ ਸੀ ਉਹ ਦੱਸਤੀ, ਹੁਣ ਤਾਂ ਯਕੀਨ ਕਰਨਾ ਇਹਦੀ ਗੱਲ ਤੇ।
ਮੈਨੂੰ ਸੱਚੀ ਯਕੀਨ ਨਹੀਂ ਹੈਗਾ, ਮੈਨੂੰ ਐ ਲੱਗਦਾ ਜਿਵੇਂ ਡਾਕਟਰ ਝੂਠ ਬੋਲਦਾ ਹੋਵੇ।
ਹੱਦ ਕਰਦੀ ਐ ਲੈ।
ਇਹ ਕੀ?
ਇਹ ਤਾਂ ਬਸ ਆ ਮੇਰਾ ਕਮਾਲ ਹੈ ਨਾ। ਡਾਕਟਰ ਸਾਹਿਬ, ਇਹ ਗੱਲ ਨਾ ਆਪਣੇ ਤਿੰਨਾਂ ਦੇ ਵਿੱਚ ਹੀ ਰਹੇ, ਕਿਸੇ ਨੂੰ ਹੋਰ ਨਹੀਂ।
ਕੋਈ ਨਾ ਜੀ, ਕੋਈ ਨਾ, ਪਰ ਕਾਕਾ ਪੰਜ ਸੌ ਨਾਲ ਨਹੀਂ ਸਰਨਾ।
ਉਹ ਤੁਸੀਂ ਪਰਵਾਹ ਕਿਉਂ ਕਰਦੇ ਹੋ ਜੀ? ਪੰਜ ਸੌ ਤੁਹਾਨੂੰ ਮੈਂ ਹੋਰ ਦੇ ਦੂੰਗਾ, ਠੀਕ ਹੈ?
ਠੀਕ ਹੈ ਕਾਕਾ।
ਬਸ ਠੀਕ ਹੈ, ਚਲੋ ਜਾਓ ਬਾਹਰ, ਲੋ ਜੀ ਸਾਰਿਆਂ ਨੂੰ ਦੱਸ ਦਿਓ। ਖੁਸ਼ ਹਾਂ ਹੁਣ ਤਾਂ?
ਖੁਸ਼ ਤਾਂ ਹੈਗੀ ਆ, ਪਰ ਫਿਰ ਵੀ ਪਤਾ ਤਾਂ ਲੱਗੂਗਾ ਹੀ।
ਯਾਰ ਇਹ ਕੀ ਪਤਾ ਲੱਗੂਗਾ, ਬੌਲ ਮਰੀ ਜਾਨੀ ਆ ਤੂੰ, ਚੁੱਪ ਕਰ ਜਾਣਾ ਤੂੰ।
ਚੱਲ
ਆਹੋ, ਤੂੰ ਆਰਾਮ ਕਰ ਅੰਦਰ, ਮੈਂ ਜਾ ਕੇ ਬਾਹਰੇ ਗੱਲ ਕਰਦਾ।
ਮੈਂ ਆਵਾਂ ਨਾ ਬਾਹਰ?
ਤੂੰ ਹਜੇ ਨਹੀਂ, ਜੇ ਲੋੜ ਪਈ ਤੈਨੂੰ ਬੁਲਾ ਲਾਂਗੇ, ਫਿਲਹਾਲ ਤੂੰ ਰੈਸਟ ਕਰ, ਠੀਕ ਹੈ?
ਠੀਕ ਹੈ।
ਨਾ ਹੁਣ ਚੁੱਪ ਕਾਤੇ ਕਰੀ ਖੜੀ ਆ, ਦੱਸ ਵੀ ਕੀ ਗੱਲ ਆ?
ਦੱਸ ਦੇ Lovepreet, ਕੀ ਹੋ ਗਿਆ? ਬੋਲ ਵੀ ਕੁਛ।
ਬੋਲ ਪੁੱਤ ਕੁਛ। ਕਿਉਂ ਬਾਬੇ, ਕੀ ਕਹਿੰਦੇ ਡਾਕਟਰ ਸਾਹਿਬ?
ਡਾਕਟਰ ਸਾਹਿਬ, ਤੁਸੀਂ ਆਪਦੇ ਮੂੰਹੋਂ ਦੱਸ ਦਿਓ ਗੱਲ ਕੀ ਹੈ ਸਾਰੀ।
ਮਾਤਾ, ਸਾਡਾ ਰੋਜ਼ ਦਾ ਐਕਸਪੀਰੀਅੰਸ ਹੈ, ਉਹ ਪ੍ਰੈਗਨੈਂਟ ਨੇ।
ਹੋ ਹੀ ਨਹੀਂ ਸਕਦਾ ਇਹ ਇਹ ਹੋ ਹੀ ਨਹੀਂ ਸਕਦਾ ਕਿ ਉਹ ਪ੍ਰੈਗਨੈਂਟ ਨੇ।
ਸੁਣ ਲਿਆ?
ਕਿਉਂ ਕਿਉਂ ਨਹੀਂ ਹੋ ਸਕਦਾ?
ਮੈਸਾ ਕਿਉਂ ਨਹੀਂ ਹੋ ਸਕਦਾ? ਆ ਦੇਖੋ, ਰਿਸ਼ਵਤ ਦਿੱਤੀ ਹੋਣੀ ਹੈ ਡਾਕਟਰ ਨੂੰ।
ਉਹ ਮੈਡਮ,
ਇਹ ਮੇਰੇ ਪੈਸੇ ਨੇ, ਮੈਂ ਨੰਗ ਤੁਰਿਆ ਫਿਰਦਾ।
ਹੂੰ, ਮੈਨੂੰ ਤਾਂ ਤੂੰ ਵੇਖਣ ਨੂੰ ਹੀ ਨੰਗ ਲੱਗਦਾ ਹੈ। ਨਾਲੇ ਡੈਡੀ ਮੇਰੀ ਗੱਲ ਸੁਣਿਓ, ਮੈਂ ਤੁਹਾਨੂੰ ਕਿਹਾ ਸੀ ਪੁਰਾਣੇ ਡਾਕਟਰ ਨੂੰ ਬੁਲਾ ਕੇ ਲੈ ਕੇ ਆਓ, ਜਿਹੜਾ ਕਿੰਨੇ ਸਾਲ ਤੋਂ ਆਪਣੇ ਪਿੰਡ ਵਾਲਿਆਂ ਦੀ ਸੇਵਾ ਕਰ ਰਿਹਾ ਹੈ ਮਰੀਜ਼ਾਂ ਦੀ। ਆਹ ਡਾਕਟਰ ਤਾਂ ਮੈਂ ਵੇਖਿਆ ਹੀ ਪਹਿਲੀ ਵਾਰ ਹੈ। ਮੈਨੂੰ ਤਾਂ ਲੱਗਦਾ ਨਾ ਤੂੰ ਵੀਰੇ ਨੂੰ ਜਾਣ ਕੇ ਨਕਲੀ ਡਾਕਟਰ ਬਣਾ ਕੇ ਫੇਰ ਘਰੇ ਲੈ ਕੇ ਆਇਆ।
ਹੋ ਵੀ ਸਕਦਾ ਪੁੱਤ, ਮੈਂ ਤਾਂ ਗਿਆ ਤਾਂ ਉਸੇ ਅਮਰ ਡਾਕਟਰ ਕੋਲੇ ਸੀ, ਆਪਣੇ ਵਾਲੇ ਕੋਲੇ।
ਆ ਦੇਖ ਲਾ ਮਾਂ,
ਇਹ ਤਾਂ ਮੈਨੂੰ ਇਹਨੇ ਕਹਿਤਾ, ਕਹਿੰਦਾ ਅੱਡੇ ਤੇ ਖੜਾ, ਉਹਨੂੰ ਲਿਆ ਜਾ ਕੇ।
ਆ ਮੇਰੇ ਪੈਸੇ ਫੜਾਓ, ਮੈਂ ਤਾਂ ਜਾਵਾਂ।
ਦੇਖ ਲਾ ਮਾਂ, ਹੱਦ ਕਰਦੀ ਐ। ਡਾਕਟਰ ਤਾਂ ਡਾਕਟਰ ਹੀ ਹੁੰਦਾ ਹੈ, ਚਾਹੇ ਉਹ ਪੁਰਾਣਾ ਚਾਹੇ ਕੋਈ ਨਵਾਂ।
ਹੱਦ ਮੈਂ ਨਹੀਂ ਕਰਦੀ ਵੀਰੇ, ਹੱਦ ਤੁਸੀਂ ਕਰ ਰਹੇ ਹੋ। ਉਹਦੇ ਜੇਬ 'ਚ ਪੰਜ ਸੌ ਰੁਪਏ ਕਿੱਥੋਂ ਆ ਗਿਆ ਫਿਰ?
ਕਮਾਲ ਕਰਦੀ ਐ ਬਾਈ ਤੂੰ ਤੂੰ ਪਹਿਲਾਂ ਕਿਸੇ ਦੇ ਘਰੇ ਜਾ ਕੇ ਨਹੀਂ ਆਇਆ ਹੋਣਾ ਉਹ ਹੈ ਡਾਕਟਰ ਐਵੇਂ ਥੋੜੀ ਤੁਰੇ ਫਿਰਦੇ ਨੇ।
ਨਾਲੇ ਮੈਂ ਨਾ ਆਪਣੇ ਕੰਨਾਂ ਨਾਲ ਸੁਣਿਆ ਸੀਗਾ ਤੇ ਉਹ ਗੱਲ ਕਦੇ ਵੀ ਝੂਠ ਨਹੀਂ ਹੋ ਸਕਦੀ।
ਇੱਕ ਮਿੰਟ ਵੀਰੇ, ਇਹ ਡਾਕਟਰ ਦਾ ਨਾਮ ਕੀ ਹੈ?
ਨਾਮ ਦਾ ਮੈਨੂੰ ਇਹਦਾ ਕੀ ਪਤਾ, ਬਸ ਆਪਣੇ ਪਿੰਡ 'ਚ ਨਵਾਂ ਡਾਕਟਰ ਆਇਆ ਤਾਂ ਕਰਕੇ ਮੈਂ ਲੈ ਆਇਆ ਇਹਨੂੰ।
ਹਮ, ਅੱਛਾ, ਨਵੇਂ ਡਾਕਟਰ ਨੂੰ ਲੈ ਆਏ ਤੁਸੀਂ, ਜਿਹੜਾ ਇੰਨੇ ਸਾਲਾਂ ਤੋਂ ਆਪਣੀ ਫੈਮਿਲੀ ਡਾਕਟਰ ਬਣਿਆ ਹੋਇਆ ਹੈ, ਹਰ ਵਾਰੀ ਆਪਾਂ ਨੂੰ ਦਵਾਈ ਦੇ ਕੇ ਜਾਂਦਾ ਹੈ, ਉਹਦੀ ਦਵਾਈ ਆਪਣੇ ਪਰਿਵਾਰ ਨੂੰ ਲੱਗਦੀ ਵੀ ਹੈ। ਤੁਸੀਂ ਉਹਨੂੰ ਕਿਉਂ ਨਹੀਂ ਬੁਲਾ ਕੇ ਲੈ ਕੇ ਆਏ ਵੀਰੇ? ਹੁਣ ਤੁਸੀਂ ਇਹ ਬਹਾਨਾ ਨਾ ਮਾਰ- ਮਾਰਿਓ ਕਿ ਉਹਦੇ ਡਾਕਟਰ ਦੀ ਦੁਕਾਨ ਬੰਦ ਸੀਗੀ।
ਮੈਂ ਬਹਾਨੇ ਮਾਤਾ ਡਾਕਟਰ ਦੀ ਦੁਕਾਨ ਬੰਦ ਸੀਗੀ, ਇਹ ਨਵਾਂ ਡਾਕਟਰ ਹੈ, ਇਹ ਤੋਂ ਪਹਿਲਾਂ ਮੈਂ ਵੀ ਇੱਕ ਦੋ ਵਾਰ ਦਵਾਈ ਲੈ ਕੇ ਆਇਆ, ਇਹਦੀ ਦਵਾਈ ਵੀ ਬਹੁਤ ਵਧੀਆ ਹੈ।
ਬਸ ਫਿਰ ਜੇ ਪੁਰਾਣੇ ਡਾਕਟਰ ਦਾ ਐਕਸਪੀਰੀਅੰਸ ਇਹ ਹੈ ਕਿ ਭਾਬੀ ਪ੍ਰੈਗਨੈਂਟ ਹੈ, ਫਿਰ ਆਪਣਾ ਪੁਰਾਣੇ ਡਾਕਟਰ ਦਾ ਐਕਸਪੀਰੀਅੰਸ ਵੀ ਦੇਖ ਹੀ ਲੈਣੇ, ਉਹਨੂੰ ਬੁਲਾ ਲੈਣੇ ਡੈਡੀ।
ਮੈਂ ਤਾਂ ਕਹਿੰਦੀ ਐਂ ਕਰ ਪੁੱਤ, ਜਿੰਨੇ ਵੀ ਪਿੰਡ ਚ ਲਾਗ ਪਾਸ ਵੀ ਪਿੰਡਾਂ ਦੇ ਡਾਕਟਰ ਨੇ ਸਾਰੇ ਇਕੱਠੇ ਕਰ ਲਾ, ਚੰਗੀ ਤਰ੍ਹਾਂ ਜਲੂਸ ਕੱਢਦੇ ਹੁਣ ਤੂੰ ਆਪਣੇ ਘਰ ਦਾ।
ਲੈ
ਜਲੂਸ ਨਾ ਇਹ ਕਢਵਾ ਰਹੇ ਨੇ, ਜਿਹੜੇ ਹਿਸਾਬ ਨਾਲ ਇਹ ਝੂਠ ਤੇ ਝੂਠ, ਇੱਕ ਝੂਠ ਨੂੰ ਛੁਪਾਉਣ ਵਾਸਤੇ ਹੋਰ ਪਤਾ ਨਹੀਂ ਕਿੰਨੇ ਕੁ ਝੂਠ ਬੋਲਦੇ ਨੇ ਨਾ।
ਡਾਕਟਰਾਂ ਨੂੰ ਤਾਂ ਮੈਂ ਢੇਰ ਲਾ ਦੂੰਗੀ।
ਬਈ ਬੁਲਾ ਲਾ ਫਿਰ ਡਾਕਟਰ ਨੂੰ, ਨਾਲੇ ਮੈਂ ਕਿਉਂ ਝੂਠ ਬੋਲੂੰਗਾ?
ਪੁੱਤ
ਤੇਰੇ ਤੂੰ ਤੇਰੇ ਤੇਰੇ ਮਨ ਚ ਇਹ ਸੀ ਵੀ ਡਾਕਟਰ ਤੋਂ ਚੈੱਕਅਪ ਕਰਾ ਲਾਂਗੇ, ਡਾ- ਡਾਕਟਰ ਵੀ ਘਰੇ ਹੈਗਾ, ਚੈੱਕਅਪ ਵੀ ਹੋ ਗਿਆ, ਹੁਣ ਜੋ ਸੱਚ ਸੀ ਗੱਲ ਸਾਹਮਣੇ ਆ ਗਈ।
ਨਵੇਂ ਡਾਕਟਰ ਨੂੰ ਕੋਈ ਨੌਲੇਜ ਨਹੀਂ ਹੁੰਦੀ ਵੀਰੇ, ਠੀਕ ਹੈ ਨਾ?
ਆਹੋ ਕਾਹਨੂੰ ਹੁੰਦੀ ਆ,
ਬਸ ਵੀ ਕਰ ਕੁੜੀਏ, ਹੁਣ ਕਹਾਂ ਕਹਾਂ ਵਧੀਆ ਜਾਨੀ ਆ।
ਹਾਂ ਬੋਲੀ ਜਾਂਦੀ ਐ।
ਜਾ ਪੁੱਤ ਤੂੰ ਕਿੱਥੇ ਨਾ ਪਾਗਲ ਕਰਿਆ ਪਿਆ ਕੁੜੀ ਨੇ।
ਜਾ ਪੁੱਤ ਤੂੰ ਲੋਰੀਆਂ ਲੋਰੀਆਂ ਸੁਣਾ ਦੇ ਉਹਨੂੰ ਪੁੱਤ ਨੂੰ।
ਸਾਰਾ ਦਿਨ ਕਲੇਸ਼ ਹੈ, ਚੰਗਾ ਨਹੀਂ ਹੁੰਦਾ ਹੈਗਾ ਜਿਹੜਾ ਤੂੰ ਕਰਨ ਲੱਗੀ ਹੋਈ ਆ।
ਲਵਪ੍ਰੀਤ
ਕਿਸੇ ਘੜੀ ਦਾ ਨਿਆਣਾ ਚੁੱਪ ਕਰ ਜਾਵੇ।
ਮਾਂ ਮੇਰੀ ਗੱਲ ਸੁਣ, ਗੱਲ ਤਾਂ ਚਾਹੇ ਨਾ ਕਹਿੰਦੇ ਹੁੰਦੇ ਨੇ ਪਤਾਲ 'ਚ ਜਾ ਕੇ ਕਰ ਲਓ, ਬਾਹਰ ਤੇ ਇੱਕ ਨਾ ਇੱਕ ਦਿਨ ਆਈ ਜਾਂਦੀ ਹੁੰਦੀ ਹੈ। ਆ ਤੁਹਾਡਾ ਝੂਠ ਵੀ ਇੱਕ ਨਾ ਇੱਕ ਦਿਨ ਫੜਿਆ ਜਾਊਗਾ।
ਮੰਮੀ ਨਾਲੇ ਮੈਂ ਆਪਣੇ ਕੰਨਾਂ ਨਾਲ ਸੁਣਿਆ ਸੀਗਾ।
ਨੀ ਕਿਉਂ ਉਹਦੇ ਪਿੱਛੇ ਹੱਥ ਧੋ ਕੇ ਪੈ ਗਈ ਇਹ? ਨਾ ਤੇਰੀ ਕੋਈ ਬੈਰ ਨਾ ਭਾਈ, ਕੋਈ ਬੈਰ ਕੱਢਦੀ ਆ ਤੂੰ ਉਹਦੇ ਨਾਲ?
ਡੈਡੀ ਤੁਸੀਂ ਤਾਂ ਯਕੀਨ ਕਰੋ।
ਉਹ ਬੈਰ ਕਿਉਂ ਕੱਢਦੀ ਐ ਫਿਰ? ਆ ਕੁੜੀ ਝੂਠ ਬੋਲਦੀ ਆ, ਦਿਮਾਗ ਖਰਾਬ ਆ ਇਹਨਾਂ ਦਾ, ਕਿਉਂ ਝੂਠ ਬੋਲਣਗੇ ਭਲਾ?
ਝੂਠ ਬੋਲ ਕੇ ਉਹਨੇ ਦੱਸ ਕੀ ਲੈਣਾ?
ਡੈਡੀ ਮੇਰੀ ਗੱਲ ਸੁਣਿਓ, ਪਹਿਲੀ ਗੱਲ ਤਾਂ ਬੱਚਾ ਹਜੇ ਕੁਛ ਕੁ ਦਿਨਾਂ ਦਾ ਹੋਊਗਾ, ਕਿਉਂਕਿ ਕੁਛ ਕੁ ਦਿਨ ਪਹਿਲਾਂ ਦੀ ਹੀ ਗੱਲ ਹੈ, ਠੀਕ ਹੈ ਨਾ? ਅੱਛਾ ਡਾਕਟਰ ਨੂੰ ਨਬਜ਼ ਫੜ ਕੇ ਕਿਵੇਂ ਪਤਾ ਲੱਗ ਗਿਆ? ਬੱਚੇ ਦੀ ਤਾਂ ਕਹਿੰਦੇ ਹੁੰਦੇ ਤਿੰਨ ਚਾਰ ਮਹੀਨੇ ਤੱਕ ਨਬਜ਼ ਹੀ ਨਹੀਂ ਚੱਲਦੀ। ਇਹ ਵੀ ਤਾਂ ਸੋਚਣ ਵਾਲੀ ਗੱਲ ਹੈ ਨਾ, ਦਿਮਾਗ ਨੂੰ ਹੱਥ ਮਾਰ ਲਓ ਮਾੜਾ ਮੋਟਾ।
ਬਸ ਕਰ, ਬਸ ਕਰ ਕੁੜੀਏ, ਪਤਾ ਨਹੀਂ ਤੂੰ ਕਿੰਨਾ ਕੁ ਬੋਲੀ ਜਾਨੀ ਆ ਹੁਣ ਗਾਹਾਂ ਗਾਹਾਂ, ਮੈਨੂੰ ਨਾ ਹੁਣ ਗੁੱਸਾ ਚੜਾ ਦੀ ਤੂੰ। ਚੁੱਪ ਕਰਕੇ ਜਾ, ਲੰਘ ਜਾ, ਕੰਮ ਕਰ ਲੈ।
ਮੈਂ ਨਹੀਂ ਕੰਮ ਕਰਦੀ, ਮੈਂ ਕੋਈ ਨੌਕਰ ਨਹੀਂ ਹੈਗੀ ਤੁਹਾਡੀ। ਕਰ ਲਓ ਇਹਨਾਂ ਦੇ ਕੰਮ।
ਨਾਲੇ ਕੋਈ ਲੋੜ ਨਹੀਂ ਜੱਸੀ ਨੂੰ ਕੰਮ ਨੂੰ ਕਹਿਣ ਦੀ, ਜੇ ਹੁਣ ਮੈਨੂੰ ਪਤਾ ਲੱਗ ਗਿਆ ਨਾ ਤੂੰ ਬੋਲੀਆਂ ਦੇਖ ਲਈ ਫਿਰ।
ਚਲੋ ਨਹੀਂ ਕਰਾਉਂਦੀਆਂ ਪੁੱਤ, ਆਪ ਕਰ ਲਿਆ ਕਰੋ। ਬਾਕੀ ਮੂਹਰੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤਾਂ ਹੋ ਹੀ ਜਾਣਾ।
ਡੈਡੀ ਮੈਨੂੰ ਸਮਝ ਆਇਆ ਨਹੀਂ ਆਉਂਦਾ ਵੀ ਇਹਨਾਂ ਨੂੰ ਝੂਠ ਬੋਲ ਕੇ ਮਿਲੂਗਾ ਕੀ, ਇਹ ਡਰਾਮਾ ਕਾਹਤੋਂ ਕਰੀ ਜਾਂਦੇ ਆ?
ਹਾਂ ਆਹੋ, ਕੁੜੀ ਤਾਂ ਪਿੱਛੇ ਲਾਈ ਹੋਈ ਤੇ ਹੁਣ ਡੈਡੀ ਨੂੰ ਵੀ ਲਾ ਲਾ।
ਮੈਂ ਮੰਮੀ ਕੋਈ ਪਿੱਛੇ ਨਹੀਂ ਲਾਇਆ ਹੈਗਾ, ਮੈਂ ਬਹੁਤ ਟਾਈਮ ਦੀ ਚੁੱਪ ਬੈਠੀ ਸੀਗੀ, ਪਰ ਮੈਂ ਬਿਨਾਂ ਗੱਲੋਂ ਚੁੱਪ ਵੀ ਨਹੀਂ ਰਹਿ ਸਕਦੀ।
ਇਹਨਾਂ ਕੰਮ ਤੇ ਜ਼ੋਰ ਲਾ ਲਿਆ ਕਰ ਜਿੰਨਾ ਚਲਾਕੀਆਂ ਤੇ ਲਾਉਣੀ ਆ।
ਕੋਈ ਨਾ, ਉਹ ਵੀ ਤੁਹਾਨੂੰ ਲੱਗ ਜੂਗਾ ਪਤਾ ਵੀ ਕੌਣ ਚਲਾਕੀਆਂ ਕਰਦਾ। ਤੁਹਾਡੇ ਜਿਹੜੇ ਅੱਖਾਂ ਤੇ ਪਰਦਾ ਪਿਆ ਹੋਇਆ ਨਾ, ਬਹੁਤ ਛੇਤੀ ਉਤਰੂ।
ਆਹ ਡਾਕਟਰ ਤੂੰ ਡਾਕਟਰ ਇਧਰੋਂ ਸੁੱਖ ਕਿਆ ਕਨੀਓ?
ਉਹ ਤਾਇਆ, ਕੀ ਹਾਲ ਚਾਲ ਨੇ ਤੇਰੇ?
ਹਾਲ ਤਾਂ ਵਧੀਆ ਹੈ, ਇੱਧਰ ਤਾਂ ਕੋਈ ਪਸ਼ੂ ਤਾਂ ਹੈ ਨਹੀਂ ਇਹਨਾਂ ਦੇ ਮੇਰੇ ਖਿਆਲ ਓਏ।
ਉਹ ਤਾਇਆ ਹੌਲੀ ਬੋਲ, ਹੌਲੀ ਬੋਲ, ਮੈਂ ਤਾਂ ਬਾਵੇ ਦੀ ਬੋਲ ਟੀਕਾ ਲਾਣ ਆਇਆ ਸੀ।
ਤੂੰ ਬੰਦਿਆਂ ਦੇ ਕਦੋਂ ਉਹ ਕਰ ਲੈਣਾ ਓਏ?
ਉਹ ਤਾਇਆ, ਆਪਾਂ ਨੂੰ ਪੰਜ ਸੌ ਰੁਪਏ ਬਣ ਗਿਆ, ਆਪਾਂ ਨੂੰ ਕੀ ਮਾੜਾ ਹੈ?
ਹੈ ਮੇਰਾ ਸਾਲਕਣੇ ਉਹੀ ਤਾਂ ਨਹੀਂ ਮੈਂ ਸਾਲੀ ਸੂਈ ਲਾਤੀ।
ਓਏ ਨਾ ਤਾਇਆ, ਨਾ ਤਾਇਆ ਨਾ, ਸਹੀ ਲਾ ਕੇ ਆਇਆ। ਸੱਚ ਤਾਇਆ, ਉਹ ਆਪਣੇ ਘਰੇ ਵੀ ਪੈਸੇ ਰਹਿੰਦੇ ਸੀ ਪਹਿਲਾਂ ਵਾਲੇ।
ਕਿਹੜੇ ਓਏ?
ਪਹਿਲਾਂ ਉਹ ਝੋਟੀ ਦੇ ਟੀਕਾ ਲਾਏ ਗਿਆ ਸੀ, ਦੇਖ ਸੂਣ ਵਾਲੀ ਸੀ ਆਪਣੀ।
ਉਹਦਾ ਕੰਜਰ ਦਾ ਕਟੂਆ ਡੇਗੀ ਤਾਂ ਕਹੇ ਜੇ ਟੀਕੇ ਲਾਏ ਨੇ।
ਉਹ ਤਾਇਆ ਟੀਕੇ ਸਹੀ ਲਾਏ ਸੀ, ਤੇ ਮੈਨੂੰ ਦੁਬਾਰੇ ਫੋਨ ਹੀ ਨਹੀਂ ਕਰਿਆ ਵੀ ਹਾਂ ਆ ਜਾ ਡਾਕਟਰ ਦੇਖ ਕੇ ਜਾ।
ਮੇਰੇ ਕੋਲ ਕੀ ਤੇਰਾ ਲੰਬਰ ਹੈ ਹੁਣ ਨਾ ਤੇਰੇ ਪਿੰਡ ਮੈਥੋਂ ਆਇਆ ਜਾਇਆ ਜਾਵੇ। ਉਹ ਤਾਂ ਤੀਜੇ ਦਿਨੇ ਕਟੂਆ ਡੇਗਤਾ ਉਹਦਾ, ਮੈਂ ਦਿਖਾਈ ਕਿਸੇ ਨੂੰ ਸਿਆਣੇ ਨੂੰ ਪੁੱਛਿਆ,
ਕਟੂਆ ਠੀਕ ਹੋਣਾ ਤਾਇਆ ਹੁਣ।
ਜਦੋਂ ਡੇਗੇ ਦਿੱਤਾ ਠੀਕ ਹੀ ਸਵਾਹ ਹੈ।
ਉਹ ਤਾਂ ਸਿੱਟ ਗਈ, ਖਾਲੀ ਹੋ ਗਈ।
ਚੱਲ ਕੋਈ ਨਾ ਤਾਇਆ, ਨਾ ਦੇ ਪੈਸੇ, ਕੋਈ ਨਾ, ਹੌਲੀ ਬੋਲ। ਆਪਾਂ ਨੂੰ ਇਧਰੋਂ ਪੰਜ ਸੌ ਰੁਪਏ ਬਣ ਗਿਆ, ਆਪਾਂ ਨੂੰ ਬਹੁਤ ਹੈ।
ਤੈਨੂੰ ਤਾਂ ਬਣ ਗਿਆ, ਮੇਰੀ ਤਾਂ ਗਾਲਤੀ ਮੈਂ ਐਸਾ ਲੱਖ ਰੁਪਏ ਦੀ ਦੀ ਝੋਟੀ।
ਚੱਲ ਤਾਇਆ, ਬਾਹਲਾ ਰੌਲਾ ਨਾ ਪਾ, ਹੌਲੀ ਬੋਲ, ਹੌਲੀ ਬੋਲ।
ਔਲੀ ਦਾ ਬੋਲੂ ਕੰਜਰ ਦਾ ਨਾ ਤਾਂ ਤੈਥੋਂ ਉਧਰ ਪੂਰੀ ਪਈ, ਤੂੰ ਬੰਦਿਆਂ ਵਾਲੇ ਤੋਂ ਮੰਗਦਾ ਕੀ ਐ? ਤੇਰੇ ਤਿੰਨ ਮਾਰੂ ਖੌਂਸੜੇ ਅਗਲਾ, ਮੈਂ ਤੈਨੂੰ ਦੱਸਾਂ ਗੱਲ।
ਤਾਇਆ ਕੋਈ ਨਹੀਂ ਮਾਰਦਾ ਖੌਂਸੜੇ, ਆਪਾਂ ਤਾਂ ਰਹਿਣਾ ਉਰੇ, ਆਪਾਂ ਤਾਂ ਵਗ ਜਾਣਾ ਬਸ ਹੁਣ, ਦੂਜਾ ਪਿੰਡ ਹੈ ਆਪਣਾ। ਪੰਜ ਸੌ ਰੁਪਇਆ ਬਣਾ ਕੇ ਲੈ ਗਏ ਉਰੋਂ, ਬਹੁਤ ਹੈ, ਖਰਚਾ ਪਾਣੀ ਚੱਲ ਜੂ, ਫੇਰ ਫੇਰ ਕਿਸੇ ਹੋਰ ਪਿੰਡ 'ਚ ਵਗ ਜਾਂਗੇ, ਬਸ ਇਹੀ ਕੰਮ ਹੈ।
ਫਿਰ ਫਿਰ ਐਂ ਮੇਰੀ ਗੱਲ ਸੁਣ, ਢਾਈ ਢਾਈ ਸੌ ਕਰ ਲੈ, ਮੈਂ ਨੀ ਦੱਸਦਾ।
ਹਾਂ ਤਾਇਆ। ਢਾਈ ਢਾਈ ਸੌ ਤਾਇਆ, ਤਾਇਆ ਮੇਰੀ ਮਿਹਨਤ ਸੀ, ਮੈਂ ਕੀਤੀ।
ਮੇਰੀ ਗੱਲ ਸੁਣ ਲੈ, ਨਾਲੇ ਤਾਂ ਮਿਹਨਤ ਤੇਰੀ ਤੇ ਟ- ਅਹ ਲੱਖ ਦੀ ਤਾਂ ਝੋਟੀ ਗਾਲਤੀ, ਹੁਣ ਤੂੰ ਇੱਧਰ ਮੈਂ ਤਾਂ ਨਹੀਂ ਦੱਸੂਗਾ।
ਚੱਲ ਤਾਇਆ ਕਰ ਦੂੰਗਾ, ਢਾਈ ਸੌ ਕਰ ਦੂੰਗਾ। ਹੁਣ ਮੇਰੇ ਲਈ ਪੰਜ ਸੌ ਹੈ, ਟੁੱਟਿਆ ਤੇਰੇ ਲਈ ਹੈਗਾ ਢਾਈ ਸੌ?
ਹਾਂ ਖੁੱਲੇ ਤਾਂ ਹੋਣੇ, ਮੁੱਕਰ ਨਾ ਜਾਈ, ਮੈਂ ਤੈਨੂੰ ਦੱਸ- ਨਹੀਂ ਮੈਂ ਤਾਂ ਰੌਲਾ ਪਾ ਦੂੰ, ਮੈਂ ਤੈਨੂੰ ਦੱਸਾਂ ਗੱਲ।
ਜਾਂ ਫੇਰ ਕਰ ਲਾਂਗੇ ਆਪਾਂ, ਜਾਂ ਫੇਰ ਕਰ ਲਾਂ। ਨਾ ਤਾਇਆ ਜਵਾਨ ਹੈ, ਨਾ ਤਾਇਆ ਜਵਾਨ ਹੈ ਡਾਕਟਰ ਦੀ ਇਹ, ਆਪਾਂ ਨਹੀਂ ਮੁੱਕਰ ਦੇਗੇ। ਢਾਈ ਸੌ ਤੈਨੂੰ ਦੇ ਦੂੰਗਾ।
ਚੱਲ ਠੀਕ ਹੈ ਕੰਜਰ ਦਾ, ਕੋਈ ਚੱਜ ਦਾ ਕਰ ਲੈ ਕੰਮ ਤੂੰ।
ਠੀਕ ਹੈ ਤਾਇਆ। ਹਾਂ ਤਾਇਆ ਕਰਾਂਗੇ ਤਾਇਆ, ਕਰਾਂਗੇ।
ਹਾਂ
ਚੱਲ ਠੀਕ ਹੈ ਤਾਇਆ।
ਆਹੋ ਠੀਕ ਹੈ, ਇਹਦੇ ਇੱਕ ਪਾਸੇ ਪੂਰੀ ਨਹੀਂ ਪੈਂਦੀ, ਪਰ ਇਹ ਜਿਹੇ ਇਹ ਜਿਹੇ ਕੰਮਾਂ ਵਾਲੀ ਨੇ ਹੋਰ ਕੀ। ਟੈਲੀਫੋਨ ਆ ਗਿਆ ਆ ਬੱਬੂ ਦਾ। ਹੈਲੋ, ਹੈਂ ਠੀਕ ਆ ਮੈਂ ਤਾਂ, ਹਾਂ ਠੀਕ ਆ ਭਾਈ। ਕਿਉਂ ਕੀ ਹੋ ਗਿਆ? ਤੂੰ ਐਂ ਕਾਹਤੋਂ ਬੋਲਦਾ ਭਾਈ? ਹਾਂ ਇੱਟਾਂ ਬਾਹਰ ਚ ਨੇ, ਹੋਰ ਕਿੱਥੇ ਨੇ ਇੱਟਾਂ? ਸੁੱਖੇ ਕੀ ਐਵੇਂ ਨੇ ਆਪਣੀਆਂ ਨੇ ਇੱਟਾਂ? ਤੈਨੂੰ ਕੌਣ ਕਹਿੰਦਾ ਹੈ? ਸਾਰਾ ਤੈਨੂੰ ਕੀ ਪਤਾ ਲੱਗ ਗਿਆ, ਹੋ ਕੀ ਗਿਆ? ਲੈ ਰੁਪਈਏ ਤਾਂ ਮੈਂ ਸਾਰੇ ਉੱਥੇ ਦੇ ਰੱਖੇ ਨੇ, ਕੁਛ ਇੱਟਾਂ ਡਗਿਆ ਲੀਆਂ, ਕੁਛ ਤੈਨੂੰ ਦੱਸਿਆ ਵੀ ਪੱਕਾ ਕਰ ਰੱਖਿਆ ਆਪਾਂ ਨੇ, ਕੋਈ ਰੇਤਾ ਬਾਜਰੀ ਸਰੀਏ ਸੱਪੇ ਵਾਲੇ ਨੂੰ ਦੇ ਰੱਖੇ ਨੇ, ਨਾਸਕੇ ਵਾਲਾ ਲੈ ਗਿਆ ਤੀ ਲੱਖ ਰੁਪਈਆ। ਨਹੀਂ ਤੈਨੂੰ ਮੈਨੂੰ ਐ ਤਾਂ ਦੱਸ ਦੇ, ਤੈਨੂੰ ਕਹਿੰਦਾ ਕੌਣ ਐ? ਲੈਣਾ ਨਾ ਦੇਣਾ, ਮੈਂ ਕਿੱਥੋਂ ਉਡਾਤੇ ਪੈਸੇ? ਉਹ ਨਹੀਂ ਉੱਡੇ ਮਹਾ, ਪਹਿਲਾਂ ਤੂੰ ਐ ਦੱਸ ਕਹਿੰਦਾ ਕੌਣ ਐ? ਉਹ ਊਈਂ ਨਾ ਲੜਾਉਂਦਾ ਹੋਵੇ ਕੋਈ ਆਪਾਂ ਨੂੰ। ਨੀਨੂ ਮੇਰੇ ਸਾਲਕ ਨੇ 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 ਫੋਨ ਕਰਤਾ ਇਹਨੂੰ। ਨਾ ਇਹ ਜੀ ਤਾਂ ਕੋਈ ਗੱਲ ਨਹੀਂ ਭਾਈ, ਹੈਂ? ਉਹ ਭਾਈ ਫਿਰ ਮੈਂ ਹੁਣ ਦੱਸ ਮੈਂ ਕੀ ਕਰਾਂ? ਹੁਣ ਤਾਂ ਐ ਸਿਆਪਾ ਕਰਿਆਗਾ ਇਹਦਾ ਹੈ, ਇਹ ਤੋਂ ਕੋਈ ਲ- ਅੱਖਰ ਉੱਖਰ ਹੋ ਗਿਆ ਹੁਣ ਨਾ ਮੈਨੂੰ ਪਤਾ ਲੱਗੇ ਇਹਦਾ। ਫਿਰ ਮੈਂ ਹੁਣ ਤੈਨੂੰ ਕੀ ਦੱਸਦਾ, ਮੈਂ ਤਾਂ ਉਹੀ ਗੱਲ ਆ, ਮੈਨੂੰ ਤਾਂ ਬਿਪਤਾ ਪੈ ਰਹੀ ਐ ਉਦੋਂ ਦੀ। ਤੈਨੂੰ ਹੁਣ ਮੇਰੇ ਪਤਾ ਨਹੀਂ ਲੱਗਦਾ ਗੱਲ ਕਰਦੇ ਤੋਂ ਹੈਂ? ਮੈਨੂੰ ਤਾਂ ਐਂ ਦੀ ਮੈਨੂੰ ਘਰੋਂ ਕੱਢੇਗਾ ਤੂੰ। ਉਹ ਤਾਂ ਉੱਡ ਗਿਆ ਭਾਈ, ਦੇਖੋ ਉਹ ਤਾਂ ਹੁਣ ਕੁਛ ਨਹੀਂ ਬਣਦਾ ਹੈਂ। ਮੈਨੂੰ ਕੀ ਪਤਾ ਹੁਣ, ਮੈਂ ਇਸੇ ਨੇ ਕੰਜਰ ਨੇ ਇਸੇ ਨੇ ਦਿੱਤਾ ਦੀ ਉਹ ਆ ਕੀ ਕਹਿੰਦੇ ਹੋ ਤੁਸੀਂ ਅੱਖਰ ਜੇ ਆਏ ਤੇ ਉਹ ਤੇ, ਹਾਂ ਇਹੀ ਬੁਲਾਇਆ ਤੀ, ਨਾਲੇ ਹਜੇ ਲੁੱਤੀਆਂ ਤੈਨੂੰ ਦੱਸਦਾ ਸਾਰਾ ਕੁਛ। ਫਿਰ ਦੱਸਿਆ ਚੱਲ ਸਹੀ ਤਾਂ ਦੱਸਿਆ ਭਈ, ਫਿਰ ਐਂ ਤਾਂ ਨਹੀਂ ਕਰਿਆ ਕਰਦੇ। ਹੂੰ ਐਂ ਦੱਸਿਆ ਕਰਦੇ ਨੇ, ਇਹ ਤਾਂ ਲੜਾਈ ਕਰਾਉਣ ਵਾਲਾ ਕੰਮ ਕਰਦਾ ਹੈ। ਕੋਈ ਠੰਡੇ ਮਤੇ ਨਾਲ ਗੱਲ ਹੁੰਦੀ ਹੁੰਦੀ ਹੈ। ਆਹ ਮੈਂ ਇਹਦੇ ਨਾਲ ਲੜ ਪਿਆ ਦੀ, ਮੈਂ ਤੂੰ ਉਹਨੂੰ ਦਿੱਤਾ ਤਾਂ ਚੱਕ ਕੇ ਤੈਨੂੰ ਦੱਸਤਾ ਇਹਨੇ ਫਿਰ। ਹੈਲੋ, ਫੋਨ ਹੀ ਕੱਟ ਗਿਆ। ਸੜਾ ਮਨਾ ਸੱਪ ਆ ਇਹਦਾ। ਹੂੰ ਇਹ ਤਾਂ ਲੱਤਾਂ ਤੋੜ ਦੂ ਮੇਰੀਆਂ। ਹੈਂ ਹੇ ਓ ਰੱਬਾ, ਕਿੱਧਰ ਜਾਵਾਂ ਹੁਣ? ਮੇਰੇ ਸਾਲਕੜੇ ਨੂੰ ਉਹਨੂੰ ਦੇਖਦਾ ਕਿਰਾਂ ਦਾ ਆ ਬਾਈ ਜੇ ਬੇੜਾ ਇਹਦਾ ਮਲਾਂਗੜੇ ਦਾ। ਮੈਨੂੰ ਓਏ ਇੱਧਰ ਤਾਂ ਹੈ ਨਹੀਂ ਕਿਤੇ, ਇੱਧਰ ਤਾਂ ਨਹੀਂ ਪੜ ਰਿਹਾ ਡੰਗਰਾਂ ਵਾਲੇ ਚ ਹੈਂ? ਉਹ ਫਿਰਦਾ ਹੈ, ਗੱਲ ਪੱਕੀ ਹੈ।
ਆਇਆ ਤਾਂ ਡੱਪਿਆ
ਆ ਗਿਆ ਨਾ ਮੇਰਾ ਸਾਲਕ ਨੇ ਚਿੱਬੜ ਮੂੰਹ ਹੈ ਜਾਂ ਫੋਨ ਕਾਤੋਂ ਕਰਿਆ ਤਾ ਬੱਬੂ ਨੂੰ ਓਏ?
ਬੱਬੂ। ਓਏ ਮੇਰੇ ਲਈ ਯਾਰੀ ਬੱਬੂ ਦਾ ਫੋਨ ਤਾਂ ਆਇਆ।
ਹਾਂ ਮੇਰਾ ਤੈਂ ਕੀ ਜ਼ਰੂਰੀ ਦੱਸਣਾ ਦੀ ਐ?
ਫਿਰ ਤੂੰ ਕਹਿੰਦਾ ਮੈਂ ਪੰਚਾਇਤਾਂ ਇਕੱਠੀਆਂ ਕਰੂੰ, ਥਾਣੇ 'ਚ ਜਾਊਂ ਜਾਂ ਬਾਗ ਜਾ ਥਾਣੇ 'ਚ ਆਉਣਾ।
ਮੈਂ ਕਿੱਥੇ ਗਿਆ ਥਾਣੇ 'ਚ?
ਫਿਰ ਕਹਿੰਦਾ ਕਦੋਂ ਦੀ ਗਿਆ ਤੁਹਾਡੇ ਘਰੇ ਜਾਊਂ ਮੈਂ, ਪੰਚਾਇਤ ਇਕੱਠੀ ਕਰੂੰ, ਐ ਕਰੂੰ, ਫਲਾਣਾ ਕਰੂੰ, ਬਾਗ ਜਾ ਹੁਣ
ਕਹਿੰਦਾ ਫਿਰ ਤੈਨੂੰ ਕਿਹਾ ਨਹੀਂ ਤੀ? ਮੈਂ ਕਿਹਾ ਚੱਲ ਕੋਈ ਨਹੀਂ। ਮੇਰਾ ਸਾਲਕ ਨੇ ਜੇ ਕੋਈ ਹੀਮ ਖੀਮ ਹੋ ਗਈ ਹਰਖ ਕੇ ਫੋਨ ਕੱਟ ਗਿਆ ਉਹ, ਮੈਂ ਤੈਨੂੰ ਦੱਸਾਂ ਗੱਲ।
ਬਾਗ ਜਾ ਨਾਲੇ ਹੀਮ ਖੀਮ ਤਾਂ ਫਿਰ ਮੈਨੂੰ ਕੀ ਪਤਾ ਯਾਰ, ਤੂੰ ਪੰਚਾਇਤਾਂ ਇਕੱਠੀਆਂ ਕਰ ਲੈ ਹੁਣ, ਵਗ ਜਾ ਜਿਹੜੇ ਸਰਪੰਚ ਲਵੇ ਜਾਣਾ।
ਹੁਣ ਕੀ, ਹੁਣ ਤਾਂ ਤੈਂ ਕਰਤਾ ਜਿਹੜਾ ਕੰਮ ਕਰਨਾ ਸੀ।
ਬਾਹਲੀ ਤੜਫੜ ਜੀ ਕਰਾਂਗੇ, ਬੱਬੂ ਨੂੰ ਫੋਨ ਹੁਣ ਫੇਰ ਲਾ ਲੂੰਗਾ
ਮੇਰਾ ਸਾਲਕਣਾ ਹਜੇ ਦੁਬਾਰੇ ਡਰਾਬੇ ਦਿੰਦਾ ਹੈ।
ਮੈਂ, ਫੋੜਾ ਮਾਰੂੰਗਾ, ਬਾਹਲੀ ਤੜਫੜ ਜੀ ਕਰਾਂਗੇ ਉਰੇ।
ਥੋੜਾ ਮਾਰੂਆਂ ਨਾਲੇ ਹੋਰ ਆ।
ਹਾਂ
ਜੇ ਮਰ ਗਿਆ ਸਾਡੇ ਘਰ ਦਾ ਹੈ ਤੂੰ ਜ਼ਿੰਮੇਵਾਰ ਓਏ?
ਤੇਰੀ ਮਾਰਨ ਵਾਲੀ ਜਾਤ ਹੈਗੀ ਐ।
ਮੈਂ ਤਾਂ ਨਹੀਂ, ਉਹ ਤਾਂ ਮਰ ਸਕਦਾ ਹੈ ਜਵਾਕ, ਜਿਹੜੇ ਨੂੰ ਪਤਾ ਲੱਗ ਗਿਆ ਸੌ ਟੈਨਸ਼ਨ ਪੈ ਜਾਂਦੀ ਹੈ ਦਿਮਾਗ ਤੇ।
ਮਰੀ ਨਾ ਪਕਾਈ। ਉਹ ਕਿ ਉਹ ਟੈਨਸ਼ਨ ਨੂੰ ਕਿੱਧਰ ਟੈਨਸ਼ਨ ਪੈਂਦੀ ਹੈ ਕਿ ਫਿਰ ਨਾ ਉਦੋਂ ਖਾਤੇ ਐ ਕਹਿੰਦੇ ਵੀ ਦਸ ਲੱਖ ਹੋਰ ਆ ਜੇ, ਨਾ ਉਦੋਂ ਦਿੰਦਾ ਫਿਰ ਦਸ ਲੱਖ ਹੋਰ ਲਾਲਚ ਕਰਦਾ ਉਦੋਂ।
ਮੈਂ ਫਿਰ ਦਸ ਲੱਖ ਜਿਹੜਾ ਕੁਛ ਹੋ ਗਿਆ ਹੋ ਗਿਆ, ਮੇਰਾ ਸਾਲਕ ਨਾ ਤੇਰਾ ਕੀ ਹੱਕ ਬਣਦਾ ਉਹਨੂੰ ਫੋਨ ਕਰਨ ਦਾ?
ਫਿਰ ਤੂੰ ਮੇਰੇ ਦੂਜੇ ਦਿਨ ਆ ਕੇ ਗੱਲ ਕਿਉਂ ਮੈਂ ਅੰਦਰ ਯਾਰ?
ਦੂਜੇ ਦਿਨ ਮੈਂ ਕਿੱਥੇ ਤੁਹਾਡੇ ਘਰੇ ਗਿਆ, ਮੈਂ ਤੈਨੂੰ ਕਹਿੰਦਾ ਸੀ ਵੀ ਚੱਲ ਜੇ ਕੋਈ ਗੱਲ ਬਣ ਜੇ ਆਪਣੀ।
ਫਿਰ ਤੂੰ ਮੈਨੂੰ ਡਰਾਬੇ ਕਾਹਦੇ ਅੰਦਰ, ਮੈਂ ਪੰਚਾਇਤਾਂ ਇਕੱਠੀਆਂ ਕਰੂੰ, ਐ ਕਰੂੰ, ਕਰ ਲੈ ਹੁਣ ਜਿਹੜਾ ਕੁਛ ਹੁੰਦਾ ਤੇਥੋਂ।
ਫਿਰ ਉਦੋਂ ਬਾਅਦ ਤਾਂ ਮੈਂ ਟਿਕਟ ਕੇ ਹੋ ਗਿਆ ਸੀ, ਤਾਂ ਦੁਬਾਰੇ ਇਹ ਮੁੱਦਾ ਛੇੜਿਆ।
ਮੁੱਦਾ ਛੇੜਿਆ, ਮੇਰੇ ਬੱਬੂ ਦਾ ਫੋਨ ਆਇਆ ਏਰੀਆ।
ਫੋਨ ਆਇਆ ਸੀ ਤੇਰੇ, ਤੂੰ ਘੱਟ ਨਹੀਂ ਹੈਗਾ ਲੁੱਚਣਾ ਤੂੰ, ਮੈਂ ਤੈਨੂੰ ਦੱਸਾਂ ਗੱਲ।
ਮੇਰੀ ਗੱਲ ਸੁਣ ਲੈ, ਚੁੱਪ ਕਰ ਜਾ, ਬਾਲੀ ਭਕਾਈ ਨਾ ਮਾਰ, ਸਾਡੇ ਘਰੋਂ ਵਗ ਜਾ।
ਅਜੇ ਭਗਾਈ ਨਹੀਂ ਮਾਰਦਾ, ਜੇ ਮਾਰਦਾ ਮੇਰਾ ਸਾਲਕਣਾ ਮੇਰੇ ਦੇਖਾ ਸਾੜਾ ਦੇ ਕਿਵੇਂ ਕਰਦਾ।
ਮਾਂ ਮੇਰੇ ਫੋੜਾ ਮਾਰੂੰਗਾ, ਮਾਰੂੰਗਾ ਨਹੀਂ ਹੋਰ ਕੀ ਕਰੂੰਗਾ, ਕਿਵੇਂ ਚੜਿਆ ਚੜਾਇਆ ਆਉਂਦਾ ਗਾ।
ਆਵਾਂ ਨਾ ਚੜਿਆ ਚੜਾਇਆ,
ਉਹ ਤੂੰ ਭਾਗ ਜਾ, ਚੰਗਾ ਚਾਹਣਾ ਭਾਗ ਜਾ ਇੱਥੋਂ ਯਾਰ, ਠੀਕ ਹੈ?
ਚੰਗਾ ਚਾਹੁੰਦਾ ਤਾਂ ਘੱਟ ਗੁਜ਼ਾਰੀ ਐ।
ਕੱਟ ਕੇ ਯਾਰ, ਮੈਂ ਬੱਬੂ ਨੂੰ ਲਾਉਣਾ ਫੋਨ, ਖੜੇ ਜਾ ਤੂੰ।
ਤੂੰ ਜੇਬ ਚ ਪਾ ਇਹਨੂੰ ਓਏ,
ਫੋਨ ਜੇਬ ਜੂਬ ਚ ਨਹੀਂ ਪੈਂਦਾ ਹੈਗਾ, ਠੀਕ ਹੈ?
ਮੇਰਾ ਸਾਲਕਣਾ ਤੂੰ ਦੁਬਾਰੇ ਪਾ ਇਹਨੂੰ ਜੇਬ ਚ।
ਉਹ ਖੜ ਜਾ ਯਾਰ। ਹੈਲੋ ਲਾਂਗੜੇ ਆ, ਹੁਣ ਕਾਹਤੋਂ ਇੰਨਾ ਕਰ ਲੈ ਗੱਲ, ਆ ਜਾ। ਮੈਂ ਕਹਿੰਦਾ ਲੈ ਰੀ, ਮੈਂ ਵੀ ਡਰਾਬੀ ਦੇ ਅੰਦਰ ਹੀ ਗਿਆ, ਕਿਵੇਂ ਹੁਣ ਟੁੱਟੀ ਬਾਹ ਹੋਏ ਨਾ ਅੱਗੇ ਲਾਤੀ ਨਾ ਐ ਜਾਂ ਐ ਜੇ ਕਰਦਾ, ਕਾਹਨੂੰ ਜਾਨਾ, ਆ ਜਾ।
ਉਹ ਮੇਰੀ ਗੱਲ ਸੁਣੋ, ਤੁਸੀਂ ਪੰਜ ਸੌ ਰੁਪਇਆ ਕਾਹਤੋਂ ਫੜਾਇਆ ਸੀ ਉਹਨੂੰ?
ਹੂੰ, ਕੀ ਹੋ ਗਿਆ? ਡਾਕਟਰ ਨੂੰ
ਆਹੋ,
ਲੈ ਉਹ ਵੀ ਸੁਣ ਲੈ ਯਾਰ, ਤੈਨੂੰ ਤਾਂ ਮੈਂ ਦੱਸੀ ਨਹੀਂ ਹੈਗਾ। ਉਹ ਡਾਕਟਰ ਡਾਕਟਰ ਕਾਹਨੂੰ ਹੈ, ਉਹ ਡੰਗਰ ਡਾਕਟਰ ਆ, ਮਤਲਬ ਬੰਦੇ ਵਾਲਾ ਡਾਕਟਰ ਨਹੀਂ ਹੈਗਾ ਉਹ।
ਹੋਰ ਕੌਣ ਸੀ? ਡੰਗਰ ਡਾਕਟਰ?
ਓਏ ਆਹੋ, ਹੁਣ ਮੇਰੀ ਗੱਲ ਸੁਣ, ਉਹ ਲਾਗੇ ਪਿੰਡ ਦਾ ਹੈ,
ਉਹ ਸਾਨੂੰ ਕਿੱਥੋਂ ਮਿਲ ਗਿਆ? ਦੋਸਤ ਸੀ ਤੁਹਾਡਾ?
ਦੋਸਤ ਸੀ ਆਹੋ ਮੇਰਾ। ਮੇਰੀ ਗੱਲ ਸੁਣ, ਹੁਣ Lovepreet ਤਾਂ ਕਹਿੰਦੀ ਸੀ ਵੀ ਡਾਕਟਰ ਨੂੰ ਬੁਲਾ ਕੇ ਚੈੱਕਅਪ ਕਰਾਓ। ਚੈੱਕਅਪ 'ਚ ਕੀ ਆਉਣਾ ਸੀਗਾ?
ਹੂੰ।
ਕੁਝ ਵੀ ਨਹੀਂ, ਜਦ ਕੁਛ ਹੈ ਹੀ ਨਹੀਂ, ਆਊਗਾ ਕੀ?
ਆਹੋ।
ਫਿਰ ਮੈਂ ਆਪਦਾ ਦਿਮਾਗ ਲੜਾਇਆ ਵੀ ਕੋਈ ਨਾ ਕੋਈ ਗੇਮ ਖੇਡਣੀ ਚਾਹੀਦੀ ਆ ਇਹਨਾਂ ਨੂੰ, ਨਹੀਂ ਪਰ ਆਪਣੇ ਤੇ ਸ਼ੱਕ ਸ਼ੱਕ ਕੀ ਪਤੀ ਲੱਗ ਜੂ ਇਹਨਾਂ ਨੂੰ।
ਹੂੰ।
ਫਿਰ ਮੈਂ ਕੀ ਕਰਿਆ, ਮੈਂ ਕਿਸੇ ਬੰਦੇ ਰਾਹੀਂ ਇਹਦਾ ਪਤਾ ਕਰਿਆ ਤੇ ਇਹਦੇ ਨਾਲ ਸਾਰੀ ਗੱਲਬਾਤ ਮੈਂ ਬਾਹਰ ਹੀ ਕਰ ਲਈ ਸੀ। ਇਹਨੇ ਪਰ ਮੈਨੂੰ ਕਹਿੰਦਾ ਸੀ, ਕਹਿੰਦਾ ਘਰੇ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਪੈਸੇ ਦੇ ਦੀ। ਹਜ਼ਾਰ ਰੁਪਇਆ ਮੰਗਦਾ ਸੀ, ਮੈਂ ਤਾਂ ਪੰਜ ਸੌ ਟਾਲਿਆ, ਪੰਜ ਸੌ ਹੋਰ ਮੰਗਦਾ ਸੀ ਅਜੇ ਇਸ਼ਾਰੇ ਦੇ ਨਾਲ।
ਅੱਛਾ,
ਉਹ
ਫਿਰ ਤਾਂ ਦੇਣਾ ਪਊਗਾ।
ਦੇਊਂਗਾ,
ਦੇ ਦਿਓ ਨਾਲੇ, ਨਹੀਂ ਘਰੇ ਆ ਕੇ ਦੱਸ ਦੂਗਾ।
ਉਹ ਦੇਊਂਗਾ, ਐਂ ਕਿਵੇਂ ਦੱਸ ਦੂ ਘਰੇ ਆ ਕੇ?
ਹਮ, ਜਦੋਂ ਪੰਜ ਸੌ ਲੈ ਗਿਆ ਨਾ ਤੁਹਾਡਾ ਦੋਸਤ, ਕੀ ਸੀਗਾ ਉਹ ਪੰਜ ਸੌ ਦਾ ਭੁੱਖਾ, ਹਜ਼ਾਰ ਦਾ।
ਠੀਕ ਹੈ, ਹੁਣ ਭਈ ਅਗਲੇ ਨੇ ਐਡਾ ਵੱਡਾ ਪਰਦਾ ਰੱਖ ਲਿਆ ਆਪਣਾ, ਹੋਰ ਕੀ ਚਾਹੀਦਾ?
ਚਲੋ ਉਹ ਤਾਂ ਠੀਕ ਹੈ।
ਮਰੀ ਜਾਨੀ ਤੂੰ ਤਾਂ ਗੱਲਾਂ। ਤੂੰ ਐਂ ਦੇਖ ਲੈ, ਜੇ ਪਤਾ ਲੱਗਦਾ ਛੱਤਰ ਕਿੰਨੇ ਪੈਂਦੇ ਤੇਰੇ ਨਾਲੇ ਮੇਰੇ।
ਹੋਰ ਨਾ, ਸ਼ੁਕਰ ਹੈ ਵਾਹਿਗੁਰੂ ਦਾ ਜਿਹੜਾ ਟਾਈਮ ਤੇ ਆ ਗਿਆ ਵਿਚਾਰਾ।
ਹੈਂ, ਆਉਣੀ ਸੀਗਾ ਪੈਸੇ ਨਾ ਮਾਰ, ਹਰ ਕੋਈ ਬੰਦਾ ਵਿਕ ਜਾਂਦਾ, ਬਸ ਬੰਦੇ ਦੀ ਬੋਲੀ ਸਹੀ ਰੇਟ ਨਾਲ ਲੱਗ ਜੇ।
ਹੂੰ।
ਸਹੀ ਗੱਲ ਹੈ।
ਕੋਈ ਪੰਜ ਸੌ 'ਚ ਵਿਕ ਜਾਂਦਾ, ਕੋਈ ਪੰਜ ਹਜ਼ਾਰ 'ਚ, ਕੋਈ ਪੰਜ ਲੱਖ 'ਚ ਵਿਕ ਜਾਂਦਾ।
ਮੈਨੂੰ ਤਾਂ ਇੰਨਾ ਡਰ, ਹੋਰ ਮੈਨੂੰ ਤਾਂ ਇੰਨਾ ਡਰ ਲੱਗੀ ਜਾਂਦਾ ਸੀ, ਮੈਂ ਪਤਾ ਨਹੀਂ ਕੀ ਬਣੂਗਾ। ਆਹ Lovepreet ਤਾਂ ਮੇਰਾ ਪੈਂਟ ਹੀ ਨਹੀਂ ਛੱਡਦੀ ਸੀਗੀ।
ਚੱਲ ਕੋਈ ਨਾ, ਇਹ ਤਾਂ ਹੁਣ ਵੀ ਨਹੀਂ ਟਿਕਦੀ ਯਾਰ। ਆ ਤੂੰ ਤਾਂ ਅੰਦਰ ਸੀ, ਟਰੈਂ ਟਰੈਂ ਟੱਪਦੀ ਸੀ ਅੰਦਰ ਬਾਹਰ ਸਾਰੇ ਸਾਹਮਣੇ। ਓਕੇ ਜੀ, ਪਤਾ ਹੀ ਲੱਗ ਗਿਆ ਤੈਨੂੰ ਸਾਰੀਆਂ ਗੱਲਾਂ।
ਪਤਾ ਹੈ, ਸੁਣੀ ਤਾਂ ਜਾਂਦਾ ਸੀ ਮੈਨੂੰ, ਉਰੇ ਤਾਂ ਖੜੇ ਸੀਗੇ, ਮੈਂ ਤਾਂ ਜਾਣ ਕੇ ਨਹੀਂ ਬਾਹਰ ਆਈ ਹੈਗੀ, ਮਾਂ ਮੈਨੂੰ ਦੇਖ ਕੇ ਜ਼ਿਆਦੇ ਹੋ ਹੋਊਗੀ ਫਿਰ।
ਆਹੋ, ਚੱਲ ਵਧੀਆ ਰਹੀ, ਰੈਸਟ ਕਰ ਤੂੰ, ਅੰਦਰ ਬਾਹਰੇ ਆਉਣ ਦੀ ਲੋੜ ਹੀ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਐਂ ਕਹਿਤਾ ਵੀ ਡਾਕਟਰ ਨੇ ਕਿਹਾ ਭਾਈ ਪੈਰ ਥੱਲੇ ਨਹੀਂ ਲਾਉਣਾ ਬੈੱਡ ਤੋਂ, ਇਹਦਾ ਬੈੱਡ ਰੈਸਟ ਦੱਸੀ ਤਿੰਨ ਮਹੀਨਿਆਂ ਦੀ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹੈਗੀ, ਉਹ ਡਾਕਟਰ ਨੂੰ ਦੂਜੇ ਤੀਜੇ ਦਿਨ ਬੁਲਾ ਲਿਆ ਕਰੋ, ਤੇ ਉਹ ਕਰ ਦਿਆ ਕਰੂਗਾ, ਕਹਿ ਦਿਆ ਕਰੂਗਾ ਵੀ ਬੈੱਡ ਰੈਸਟ ਹੈਗੀ, ਵੀ ਪੈਰ ਨੀ ਥੱਲੇ ਧਰਨਾ ਹੈਗਾ, ਤੁਹਾਡੀ ਗੱਲ ਨਹੀਂ ਕਿਸੇ ਨੇ ਮੰਨਣੀ ਹੈਗੀ ਨਾਲੇ।
ਹਾਂ, ਓਏ ਉਹੀ ਉਹ ਉਹੀ ਡਾਕਟਰ ਆਇਆ ਕਰੂਗਾ, ਪੰਜ ਸੌ ਰੁਪਏ ਉਹਨੂੰ ਦਿਆ ਕਰਾਂਗੇ, ਚੈੱਕਅਪ ਕਰਕੇ ਜਾਇਆ ਕਰੂਗਾ, ਸਾਰਾ ਡਨ।
ਹੂੰ। ਹਾਏ ਪੰਜ ਸੌ ਰੁਪਇਆ ਲਓ, ਦੂਜੇ ਤੀਜੇ ਦਿਨ ਪੰਜ ਸੌ ਰੁਪਇਆ ਭਾਲਿਆ ਕਰੂਗਾ।
ਫਿਰ
ਪੰਜ ਸੌ ਕੀ ਬੋਲਿਆ, ਹਜ਼ਾਰ ਭਾਲਿਆ ਕਰੂਗਾ, ਹਜ਼ਾਰ ਮੰਗਦਾ ਸੀ ਅੱਜ ਵੀ।
ਉਹ ਪੰਜ ਸੌ ਚ ਲਿਆਉਂਗਾ ਪਹਿਲੀ ਵਾਰ, ਹਜ਼ਾਰ ਉਹਨਾਂ ਕਰੇ ਹਜ਼ਾਰ ਦੇ ਦੂੰਗਾ ਮੈਂ, ਇਹ ਤੋਂ ਬਾਅਦ ਤਾਂ ਪੰਜ ਪੰਜ ਸੌ 'ਤੇ ਆਉਣ ਲੱਗ ਜਾਓ। ਹਜੇ ਨਵਾਂ ਨਵਾਂ ਆਉਂਦਾ ਨਾ, ਉਹ ਵੀ ਤਾਂ ਦਵਾਈਆਂ ਬੂਟੀਆਂ ਦੇ ਪੈਸੇ ਲੱਗਦੀ ਆਪਣੇ, ਜੇ ਕੁਛ ਹੁੰਦਾ।
ਕਹਿ ਦਿਓ ਫਿਰ। ਉਹ ਫਿਰ ਵੀ ਪੰਜ ਸੌ ਦੇਣਾ ਤਾਂ ਔਖਾ ਹੀ ਹੈਗਾ।
ਚੱਲ ਕੋਈ ਨਹੀਂ, ਇਹਨਾਂ ਤੋਂ ਬਚਣਾ ਤਾਂ ਬਹਾਨਾ ਲਾਉਣੀ ਪਊਗਾ, ਪੰਜ ਸੌ ਰੁਪਇਆ ਖਰਚ ਨਹੀਂ ਪਊਗਾ। ਹੂੰ
ਦੇਖ ਲਓ ਚਲੋ।
ਦੇਖਣਾ ਕੀ ਹੈ, ਬਸ ਹਿਸਾਬ 'ਚ ਹੈ ਮੇਰੇ ਕੰਮ। ਠੀਕ ਹੈ, ਹੁਣ ਰੈਸਟ ਕਰ ਤੁਰੇ, ਬਸ ਪੈ ਚੁੱਪ ਕਰਕੇ, ਬਾਹਲਾ ਬੋਲਣ ਦੀ ਲੋੜ ਨਹੀਂ ਤੈਨੂੰ। ਨਾਲੇ ਹੌਲੀ ਬੋਲ ਕੇ ਤੇ ਬਾਹਰ ਵੀ ਨਾ ਸੁਣ ਜੇ ਤਾਂ ਲਾਪਰੀ ਦੇ ਕੰਨ ਏਡੜੇ ਨੇ।
ਬਾ ਬਾਹਰ ਕੀ ਸੁਣੂਗਾ, ਉਹ ਤਾਂ ਉੱਧਰ ਬੈਠੀਆਂ ਹੋਣਗੀਆਂ ਸਾਰੀਆਂ ਪ੍ਰੀਤ ਨਾਲ ਹੀ, ਪਰ ਪ੍ਰੀਤ ਦਾ ਕੋਈ ਇਤਬਾਰ ਨਹੀਂ ਹੈਗਾ, ਇੱਥੋਂ ਦੀ ਸੁਣ ਲਈ।
ਹਾਂ, ਉਹ ਬੈਠੀਆਂ ਤਾਂ ਹੋਣਗੀਆਂ, ਇਹਨਾਂ ਦਾ ਕੀ ਪਤਾ ਲੱਗਦਾ।
ਹਾਂ।
ਦੇਖਦਾ ਖੜੀ ਤਾਂ ਨਹੀਂ ਕਿਤੇ।
ਨਾ, ਕੋਈ ਨਹੀਂ ਹੈਗਾ ਅੱਜ ਤਾਂ।
ਉਹ ਸੁਣ ਜੋ, ਆਪਾਂ ਮੁ- ਮੁੱਕ ਜਾਂਗੇ। ਇਸ ਤਾਂ ਵੀ ਆਪਦੀ ਕਬੀਲਦਾਰੀ ਦੀਆਂ ਗੱਲਾਂ ਕਰਦੇ ਸੀ ਭਾਈ, ਹਨਾ ਵੀ। ਮੇਨ ਗੱਲ ਤਾਂ ਮਾਂ ਦੀ ਹੈ, ਮਾਂ ਆਪਣੇ ਹੱਕ 'ਚ ਹੈ, ਮਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਭਾਈ ਬਾਬਾ ਤੇ ਉਹਦੀ ਘਰਵਾਲੀ ਸੱਚੇ ਨੇ।
ਹਾਂ।
ਆਪਾਂ ਤਾਂ ਮਾਂ ਦਾ ਦਿਲ ਜਿੱਤਣਾ ਸੀ, ਮਾਂ ਦਾ ਦਿਲ ਜਿੱਤ ਲਿਆ।
ਮ- ਮਾਂ ਤਾਂ ਬਹੁਤ ਮੇਰ ਲੈਂਦੀ ਹੈਗੀ, ਬਸ ਜੇ ਆਈਂ ਚੱਲੀ ਜਾਵੇ ਚੱਕਰ ਜਾ ਆਪਣਾ ਨਾ, ਦੇਖੀ ਮਾਂ ਤਾਂ ਗਾਲਾਂ ਬਹੁਤ ਦਿੰਦੀ ਹੈਗੀ ਪ੍ਰੀਤ ਨੂੰ।
ਹੋਰ ਦੇਊਗੀ ਵੱਡੇ ਘਰ ਦੀ ਨ- ਕਿ ਕੁੜੀ ਆਪੇ ਅਲਟਾਈ।
ਹੂੰ। ਹੂੰ। ਉਹਨੂੰ ਪੁੱਛੇ ਵੀ ਗਾਲਾਂ ਵੀ ਤੂੰ ਹੀ ਖਾਂਦੀ ਆ ਹੁਣ, ਮੈਂ ਤਾਂ ਆ ਬੈਠੀ ਆ ਬੈੱਡ ਤੇ।
ਹਾਂ, ਖਾਂਦੀ ਆ ਵਧੀਆ, ਛਿੱਤਰ ਪਰੇਡ ਹੁੰਦੀ ਹੈ।
ਹਾਂ, ਜਿਹੜੀ ਗਰੀਬ ਘਰ ਦੀ ਹੈਗੀ ਆ, ਮੌਜਾਂ ਨਾਲ ਨਜ਼ਾਰੇ ਲੈਂਦੀ ਆ, ਉਹਨੂੰ ਪੁੱਛੇ।
ਆਹ ਆਈ ਸੀ ਲਵ ਮੈਰਿਜ ਕਰਾ ਕੇ ਵੀ ਰਾਜ ਕਰੂ ਇਹਨਾਂ ਸਿਰ ਤੇ ਮੈਂ।
ਹੂੰ। ਕੋਈ ਨਾ, ਬਸ ਆ ਕਿਸੇ ਨੂੰ ਪਤਾ ਨਾ ਲੱਗੇ, ਜਵਾਕ ਵਾਲਾ ਡਰਾਮਾ ਨਾ ਜੇ ਕਿਸੇ ਨੂੰ ਪਤਾ ਲੱਗ ਗਿਆ, ਆਪਾਂ ਸਾ ਪਾਣੀ 'ਚ ਉਹ ਹੋ ਜਾਂਗੇ ਜਮਾ।
ਉਹ ਜਮਾ ਟੈਨਸ਼ਨ ਵਾਲਾ ਤੂੰ ਬੈਠਾ, ਮੈਂ ਟੈਨਸ਼ਨ ਲੈਣੀ ਜਿੰਨਾ ਚਿਰ ਤੇਰੇ ਨਾਲ ਬਾਵਾ ਬੈਠਾ ਨਾ, ਨੋ ਟੈਨਸ਼ਨ। ਠੀਕ ਹੈ, ਇੰਜੋਏ ਕਰ ਲਾਈਫ।
ਹੂੰ।
ਠੀਕ ਹੈ, ਦੱਸ ਦੀ ਜੇ ਚਾਹ ਚੂਹ ਪੀਣੀ ਹੋਈ, ਲਲਕੜਾ ਮਾਰ ਦੂੰ, ਮਾਂ ਨੂੰ ਕਹਿ ਦੂੰਗਾ ਮੈਂ, ਮਾਂ ਆਪੇ ਕਹਿ ਦੂ ਪ੍ਰੀਤ ਨੂੰ ਦੁੱਧ 'ਚ ਪੱਤੀ ਪਾ ਕੇ ਉਹ ਤੈਨੂੰ ਤਾਂ।
ਚੱਲ ਫਿਰ ਕਹਿ ਦੇ ਨਾ, ਪੀ ਲਾਂਗੇ, ਉਹ ਵੀ ਤਾਂ ਵਿਹਲੇ ਬੈਠੇ ਆਪਾਂ।
ਕੋਈ ਗੱਲ ਨਹੀਂ, ਕਹਿ ਦੇਣਾ, ਟਾਈਮ ਲੈ ਥੋੜਾ ਜਿਹਾ।
ਹਾਂ।
ਆ ਜਾਓ ਮੰਮੀ।
ਆ ਜਾ ਮਾਂ, ਆ ਜਾ।
ਮਾਂ ਤਾਂ ਆ ਗਈ, ਮਾੜੀ ਮੋਟੀ ਸ਼ਰਮ ਕਰ ਲੋ ਜਿਹੜੇ ਲੱਛਣ ਤੁਸੀਂ ਕਰਦੇ ਹੋ। ਚਲ ਉੱਠ ਨੀ ਬਾਹਰ ਆ।
ਕੀ ਹੋ ਗਿਆ ਮੰਮੀ?
ਮਾਂ ਕੀ ਗੱਲ ਹੋ ਗਈ?
ਫੇਰ ਦੱਸਦੀ ਆ ਵੀ ਕੀ ਹੋਇਆ।
ਗੱਲ ਤਾਂ ਦੱਸ ਦੋ ਕੀ ਹੋ ਗਈ।
ਮਾਂ ਗੱਲ ਤਾਂ ਦੱਸ ਦੇ ਕੀ ਹੋ ਗਈ, ਐ ਕਦੋਂ ਲਿਜਾਈ ਨੇ ਖਿੱਚ ਕੇ ਨੂੰ?
ਮੰਮੀ ਦੱਸ ਤਾਂ ਦੋ ਗੱਲ ਕੀ ਹੋ ਗਈ।
ਆ ਜਾ, ਦੱਸ ਦੰਨੀ ਆ ਤੈਨੂੰ ਗੱਲ ਵੀ ਕੀ ਹੋਈ ਆ। ਅਰੇ ਤੁਹਾਨੂੰ ਗੱਲ ਦਾ ਪਤਾ ਹੀ ਨਹੀਂ ਹੈਗਾ।
ਮਾਂ ਕੀ ਹੋ ਗਈ?
ਕੀ ਹੋ ਗਿਆ?
ਤਾਂ ਸਭੇ ਕੀ ਗੱਲਾਂ ਕਰੀਆਂ ਸੀ ਪਰਿਵਾਰ ਦੀਆਂ।
ਹਾਂ ਮੈਨੂੰ ਪਤਾ ਕਿਹੜੇ ਪਰਿਵਾਰ ਦੀਆਂ ਗੱਲਾਂ ਕਰਦੇ ਸੀ। ਹਾਂ ਮਾੜੀ ਮੋਟੀ ਸ਼ਰਮ ਕਰ ਲਾ, ਕਿਉਂ ਤੂੰ
ਗੱਲ
ਕੀ ਹੋ ਗਿਆ?
ਮੇਰੇ ਪੁੱਤ ਨੂੰ ਪਿੱਛੇ ਲਾਇਆ ਹੋਇਆ?
ਕੀ ਹੋ ਗਿਆ ਹੁਣ?
ਮੈਂ ਕਿਹਨੂੰ ਪਿੱਛੇ ਲਾ ਲਿਆ?
ਹੋਇਆ ਕੀ ਆ? ਤੁਸੀਂ ਤਾਂ ਇਹਦਾ ਅਹ, ਪੈਰ ਪੂਜ ਲਓ ਨਾ ਬਿਠਾ ਕੇ, ਲੱਤਾਂ ਘੁੱਟ ਦੋ।
ਪੁੱਤ ਮੇਰੀ ਗੱਲ ਸੁਣ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਆਹ ਲੱਛਣ ਖੰਡਾਉਂਦੀ ਫਿਰਦੀ ਆ। ਮੈਨੂੰ ਤਾਂ ਹੁਣ ਸੁਣਿਆ ਵੀ ਇਹ ਕੀ ਗੱਲਾਂ ਕਰਦੀ ਆ।
ਗੱਲ ਕੀ ਹੋ ਗਈ?
ਮੈਨੂੰ ਪਤਾ ਤੂੰ ਝੂਠ ਬੋਲਦੀ ਆ ਵੀ ਤੇਰੇ ਜਵਾਕ ਨਹੀਂ ਹੋਣੇ ਵਾਲਾ। ਤੂੰ ਆਹ ਮੁੰਡੇ ਨੂੰ ਵੀ ਪਿੱਛੇ ਲਾਈ ਫਿਰਦੀ ਆ, ਮਾੜੀ ਮੋਟੀ ਸ਼ਰਮ ਕਰ ਲੋ।
ਆ ਗਿਆ ਤੁਹਾਨੂੰ ਯਕੀਨ? ਬਹੁਤ ਵਧੀਆ ਗੱਲ ਹੈ। ਪਰ ਪਤਾ ਕਿਵੇਂ ਲਾਤਾ? ਇਹ ਤਾਂ ਇੰਨੇ ਹੁਸ਼ਿਆਰ ਨੇ, ਇਹ ਤਾਂ ਭਾਫ ਵੀ ਨਹੀਂ ਸੀ ਕੱਢਦੇ। ਕਿਵੇਂ ਪਤਾ ਲੱਗ ਗਿਆ ਵੀ ਮੰਮੀ ਨੂੰ?
ਦੱਸ ਦੇ, ਭੌਂਕਦਾ ਹੁਣ ਕਿਉਂ ਨਹੀਂ ਤੁਹਾਡੇ ਮੂੰਹ 'ਚ ਜ਼ਬਾਨ ਹੈਗੀ?
ਮੈਂ ਤੂੰ ਆਪ ਹੀ ਦੱਸ ਦੇ ਗੱਲ ਹੋਈ ਕੀ ਹੈ।
ਮੈਂ ਤਾਂ ਇਹਨਾਂ ਦੀ ਚਲਾਕੀ ਤੋਂ ਹੈਰਾਨ ਆ। ਜੇ ਚਲਾਕੀ ਕਰਨੀ ਤੀ ਚੱਜ ਨਾਲ ਤਾਂ ਕਰ ਲੈਂਦੇ, ਥੋੜਾ ਬਹੁਤਾ ਹੌਲੀ ਬੋਲ ਲੈਂਦੇ। ਮੈਂ ਤਾਂ ਅੰਦਰ ਪਈ ਕਿ ਹਾਂ ਵੀ ਇਹ ਕੌਣ ਗੱਲਾਂ ਕਰੀ ਜਾਂਦਾ। ਜਦ ਲਵਪ੍ਰੀਤ ਮੈਂ ਉਰੇ ਆਈ, ਇਹ ਤਾਂ ਲੱਗੀ ਪਈ।
ਪਰ ਗੱਲ ਤਾਂ ਦੱਸ ਦੇ ਮਾਂ, ਹੋਈ ਕੀ ਆ?
ਗੱਲ ਤਾਂ ਪੁੱਤ ਉਹੀ ਆ ਜਿਹੜੀ ਤੂੰ ਕਹਿੰਦੀ ਸੀ, ਸੱਚ ਆ। ਜਿਹੜਾ ਇਹਨਾਂ ਨੇ ਆਹ ਢੋਂਗ ਰਚਿਆ ਹੋਇਆ ਸੀ, ਉਹਦੇ ਪਿੱਛੇ ਖੁਸ਼ ਹੋਏ ਪਏ ਸੀ ਅੰਦਰ ਵੀ ਅਸੀਂ ਕਾਮਯਾਬ ਹੋ ਗਏ ਹੁਣ, ਵੀ ਪਤਾ ਨਹੀਂ ਲੱਗਿਆ ਕਿਸੇ ਨੂੰ। ਆ ਡਾਕਟਰ ਵੀ ਕਹਿੰਦੇ ਆਪਣੇ ਹੱਥ ਦਾ ਹੀ ਸੀਗਾ, ਉਹਨਾਂ ਬਣਾ ਕੇ ਬੁਲਾਇਆ ਹੋਇਆ ਸੀ ਕੋਈ।
ਵਾਓ, ਐਕਟਿੰਗ ਤਾਂ ਤੁਸੀਂ ਕਰਨ ਬੈਠੇ ਸੀ, ਪਰ ਤੁਹਾਡੀ ਤੋਂ ਨਾ ਪਰਫੈਕਟ ਐਕਟਿੰਗ ਨਹੀਂ ਹੋਈ। ਐਕਟਿੰਗ ਕਰਨੀ ਸਿੱਖਣੀ ਸੀ ਪਹਿਲਾਂ, ਥੀਏਟਰ ਕਰਕੇ ਆਉਣਾ ਸੀ, ਫੇਰ ਐਕਟਿੰਗ ਚ ਪਾਉਣਾ ਸੀ ਹੱਥ ਤੁਸੀਂ। ਚਲੋ ਜੇ ਹੁਣ ਮੰਮੀ ਤੁਹਾਨੂੰ ਪਤਾ ਲੱਗ ਹੀ ਗਿਆ, ਅਸੀਂ ਤਾਂ ਕਦੋਂ ਦੇ ਬੋਲ ਰਹੇ ਸੀ, ਤੁਹਾਡੀ ਮੱਥਾ ਖਪਾਈ ਕਰ ਰਹੇ ਸੀ ਕਿ ਤੁਸੀਂ ਸੱਚ ਮੰਨ ਲਓ, ਸੱਚ ਮੰਨ ਲਓ, ਪਰ ਤੁਸੀਂ ਤਾਂ ਟੱਸ ਤੋਂ ਮਸ ਨਹੀਂ ਸੀ ਹੋਏ। ਹੁਣ ਪਤਾ ਲੱਗ ਗਿਆ ਨਾ ਸੱਚਾ ਕੌਣ ਹੈ, ਝੂਠਾ ਕੌਣ ਹੈ।
ਪੁੱਤ ਕਿਹੜੀ ਮਾਂ ਚਾਹੁੰਦੀ ਹੁੰਦੀ ਆ ਵੀ ਮੇਰੀ ਧੀ ਪੁੱਤ ਦੇ ਔਲਾਦ ਨਾ ਹੋਵੇ? ਮੈਨੂੰ ਤਾਂ ਇਹੀ ਚਾਅ ਤੀ ਵੀ ਚੱਲ ਕੋਈ ਗੱਲ ਨਹੀਂ, ਸਾਡੇ ਘਰ ਦੇ ਵਿੱਚ ਔਲਾਦ ਹੋਊਗੀ। ਮੈਨੂੰ ਕੀ ਪਤਾ ਸੀ ਵੀ ਇਹ ਤਾਂ ਮੇਰਾ ਹੀ ਮੂਰਖ ਬਣਾਉਣ ਲੱਗੇ ਹੋਏ ਨੇ। ਮੈਂ ਤਾਂ ਇਹਦੇ ਪਿੱਛੇ ਲੱਗ ਕੇ ਇਹਨੂੰ ਵੀ ਰੱਬ ਵਰਗੀ ਨੂੰ ਇੰਨਾ ਬੋਲਦੀ ਰਹੀ।
ਤੁਸੀਂ ਨਾ ਐਂ ਕਰੋ, ਜੇ ਤੁਸੀਂ ਦੋਹਾਂ ਨੇ ਆਪਣੀ ਆਓ ਭਗਤ ਕਰਾਉਣੀ ਹੈ ਨਾ, ਕੋਈ ਹੋਰ ਤਰੀਕਾ ਅਪਣਾ ਲਓ। ਇਹ ਤਰੀਕਾ ਤਾਂ ਤੁਹਾਡਾ ਚੱਲਿਆ ਨਹੀਂ, ਫੇਲ ਹੋ ਗਿਆ।
ਬਸ ਹੁਣ ਆ ਗਈ ਤੁਹਾਨੂੰ ਅਕਲ। ਮੇਰੀ ਗੱਲ ਸੁਣੋ ਡੈਡੀ, ਜਿਹੜਾ ਦਸ ਹਜ਼ਾਰ ਰੁਪਏ ਚੱਕਿਆ ਗਿਆ ਸੀ ਨਾ, ਉਹ ਵੀ ਇਹਨਾਂ ਦੀ ਹੀ ਕਰਤੂਤ ਸੀ। ਪੁੱਛੋ ਇਹਨਾਂ ਤੋਂ।
ਕਿਉਂ ਓਏ, ਉਹੀ ਕਰਤੂਤ ਤੁਹਾਡੀ ਸੀ ਨਾ, ਉਹ ਵੀ ਦੱਸ ਦਿਓ।
ਦੱਸ ਦੋ ਵੀਰੇ, ਦੱਸ ਦੋ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਇਹ ਸੱਚਾਈ ਸਭ ਦੇ ਸਾਹਮਣੇ ਆ ਗਈ ਨਾ, ਉਹ ਦਿਨ ਵੀ ਦੂਰ ਨਹੀਂ ਜਦੋਂ ਪੈਸੇ ਵਾਲਾ ਤੇ ਉਹ ਛਾਂਪ ਵਾਲਾ ਮੁੱਦਾ ਵੀ ਸਾਹਮਣੇ ਆ ਹੀ ਜਾਊਗਾ।
ਹਾਂ ਬਾਈ, ਜੇ ਤੁਸੀਂ ਕਹਿਣੇ ਹੋ ਨਾ ਤਾਂ ਉਹ ਗੱਲ ਵੀ ਸੱਚੀ ਹੈ। ਦਸ ਹਜ਼ਾਰ ਵੀ ਅਸੀਂ ਚੱਕਿਆ ਸੀਗਾ ਤੇ ਉਹ ਛਾਂਪ ਵੀ ਅਸੀਂ ਚੱਕੀ ਸੀਗੀ। ਉਹ ਛਾਂਪ ਵੇਚ ਕੇ ਨਾ ਅਸੀਂ ਕੱਪੜੇ ਲੈ ਕੇ ਆਏ ਸੀਗੇ। ਹੋਰ ਅਸੀਂ ਕਰਦੇ ਵੀ ਕੀ ਫਿਰ?
ਮੈਨੂੰ ਇਹ ਵੀ ਦੱਸ ਦਿਓ ਤੁਹਾਨੂੰ ਮਿਲਿਆ ਕੀ ਇਹ ਸਾਰਾ ਕੁਝ ਕਰਕੇ?
ਇੱਕ ਮਿੰਟ, ਇਹਦਾ ਮਤਲਬ ਫਿਰ ਜਿਹੜੇ ਪ੍ਰੀਤ ਦੀ ਮੰਮੀ ਸੂਟ ਲੈ ਕੇ ਆਈ ਸੀ, ਉਹ ਚੁੰਨੀ ਵੀ ਤੁਸੀਂ ਪਾੜੀ ਸੀ?
ਹਾਂ।
ਇਹ ਨਹੀਂ ਪਾੜੀ ਸੀ।
ਵੇਖ।
ਫਿਰ ਸਾਨੂੰ
ਦੇਖ ਲਓ ਕਰਤੂਤ, ਤੁਹਾਡੇ ਲਾਡਲਿਆਂ ਦੀ ਕਰਤੂਤ।
ਉਹ ਸ਼ਰਮ ਚਾਹੀਦੀ ਆ ਮਾੜੀ ਮੋਟੀ ਸ਼ਰਮ।
ਵੀਰੇ ਤੂੰ ਹੈਗਾ ਹੀ ਮੇਰੇ ਤੋਂ ਵੱਡਾ, ਸੌ ਲੱਗੇ ਜੇ ਛੋਟਾ ਹੁੰਦਾ ਨਾ ਥੱਪੜ ਮਾਰਨਾ ਸੀ ਧਰ ਕੇ ਤੇਰੇ ਮੈਂ।
Loveਪ੍ਰੀਤ, ਮੈਂ ਤਾਂ ਕੁਝ ਵੀ ਨਹੀਂ ਕੀਤਾ।
ਤੂੰ ਤਾਂ ਭਾਬੀ ਚੁੱਪੀ ਕਰ ਜਾ, ਚੁੱਪੀ ਕਰ ਜਾ ਪਲੀਜ਼।
ਮੈਂ ਸਾਰਾ ਕੁਝ ਤੇਰੇ ਵੀਰੇ ਦੇ ਕਹਿਣ ਤੇ ਕੀਤਾ ਸੀ।
ਇਹ ਸਾਰਾ ਕੁਝ ਹੋਇਆ ਵੀ ਤੁਹਾਡੇ ਕਰਕੇ ਹੀ ਹੈ ਬਾਈ ਫਿਰ।
ਕਿਉਂ, ਕੀ ਘਾਟ ਸੀ ਤੈਨੂੰ? ਸਾਡੇ ਕਰਕੇ ਕਿਉਂ ਹੋਇਆ?
ਨਾਲੇ ਮੈਂ ਤੁਹਾਡਾ ਇਹ ਜਿਹਾ ਕੀ ਮਾੜਾ ਕਰਤਾ ਸੀ ਵੀ ਤੁਸੀਂ ਇਹੋ ਜਿਹਾ ਕੁਝ ਕਰਦੇ ਆ ਰਹੇ ਹੋ ਮੇਰੇ ਨਾਲ ਘਰ 'ਚ ਚਲਾਕੀਆਂ?
ਦੱਸਦਾ ਬਾਈ, ਘਾਟ ਤਾਂ ਮੈਨੂੰ ਡੈਡੀ ਕੋਈ ਨਹੀਂ ਸੀਗੀ, ਜੱਸੀ ਨੂੰ ਘਾਟ ਸੀਗੀ ਪਿਆਰ ਦੀ। ਸਾਰਾ ਪਿਆਰ ਤੁਸੀਂ ਪ੍ਰੀਤ ਨੂੰ ਕਰਦੇ ਸੀਗੇ। ਕੀ ਗੱਲ ਹੈ ਵੱਡੇ ਘਰ ਦੇ ਤਾਂ ਕਰਕੇ ਇਹਨੂੰ ਕੋਈ ਯਾਦ ਨਹੀਂ ਪੁੱਛਦਾ ਵਿਚਾਰੀ ਦੀ।
ਪਰ ਇਹ ਤਾਂ ਕਦੇ ਹੋਇਆ ਹੀ ਨਹੀਂ ਵੀਰੇ, ਇਹ ਤਾਂ ਤੁਹਾਡੇ ਮਨ ਦਾ ਵਹਿਮ ਸੀ। ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਸੀ।
ਹੋਇਆ ਕਿਉਂ ਨਹੀਂ? ਮੈਨੂੰ ਬਾਰ-ਬਾਰ ਤਾਂ ਅਹਿਸਾਸ ਕਰਾਉਂਦੇ ਸੀ ਤੁਸੀਂ ਵੀ ਮਾੜੇ ਘਰ ਦੀ ਹੈ, Takde ghar di ਹੈਗੀ।
ਉਹ ਕਿੱਦੇ ਕਿਹਨੇ ਕਹਿਤਾ? ਤੁਹਾਡੇ ਵਹਿਮ ਹੀ ਸੀ ਇਹ।
ਕਿਹਾ ਕਿਉਂ ਨਹੀਂ ਡੈਡੀ? ਮੰਮੀ ਨੇ ਵੀਹ ਵਾਰ ਤਾਂ ਕਿਹਾ ਮੈਨੂੰ।
ਚਲੋ ਮੇਰੀ ਗੱਲ ਸੁਣੋ, ਮੰਮੀ ਡੈਡੀ, ਮੰਮੀ ਫਰਕ ਕਰਦੀ ਸੀ, ਹੋਰ ਤਾਂ ਨਹੀਂ ਸੀ ਕੋਈ ਫਰਕ ਕਰਦਾ। ਤੇ ਨਾਲੇ ਆਹ ਗੱਲਾਂ ਕਰਨ ਨਾਲ ਹੁਣ ਤੁਹਾਡਾ ਉਹ ਜਿਹੜਾ ਉਹ ਸੀਗਾ ਲੈਵਲ ਬਰਾਬਰ ਦਾ ਹੋ ਗਿਆ?
ਨਾਲੇ ਜੇ ਫਰਕ ਮੰਮੀ ਰੱਖਦੀ ਸੀ ਨਾ, ਫਿਰ ਇੱਥੇ ਅੱਧ ਦੀ ਗੁਨੇਗਾਰ ਤਾਂ ਮਾਂ ਹੈ। ਇਹ ਸਭ ਮਾਂ ਦੀ ਵਜ੍ਹਾ ਕਾਰਨ ਹੀ ਹੋਇਆ। ਜੇ ਮਾਂ ਨੇ ਵਿਤਕਰਾ ਕੀਤਾ ਤਕੜੇ ਘਰ ਦੀ ਨੂੰਹ ਵਿੱਚ ਤੇ ਮਾੜੇ ਘਰ ਦੀ ਨੂੰਹ ਵਿੱਚ, ਤਾਂ ਹੀ ਇਹ ਨੌਬਤ ਆਈ ਮੇਰੇ ਹਿਸਾਬ ਨਾਲ। ਕਿਉਂ ਭਾਬੀ?
Loveਪ੍ਰੀਤ, ਮੈਂ ਨਹੀਂ ਮੰਨਦੀ। ਮੇਰੀ ਗੱਲ ਸੁਣ, ਇਹਦਾ ਮਤਲਬ ਜੇ ਤਾਂ ਇੱਕ ਬੰਦਾ ਮਾੜਾ ਹੈ ਤਾਂ ਫਿਰ ਦੂਜਾ ਵੀ ਉਹਦੇ ਵਰਗਾ ਹੋ ਜਾਊ। ਇਹ ਕਿਹੜੀ ਕਿਤਾਬ 'ਚ ਲਿਖਿਆ ਹੋਇਆ?
ਪੁੱਤ, ਗਲਤੀ ਤਾਂ ਮੇਰੀ ਹੋਈ ਆ। ਜੇ ਮੈਂ ਦੋਨਾਂ ਨੂੰ ਇੱਕ ਬਰਾਬਰ ਰੱਖਦੀ ਅੱਜ ਆਹ ਨੌਬਤ ਨਾ ਆਉਂਦੀ।
ਜੇ ਮਾਂ ਦੋਹਾਂ ਨੂੰ ਇੱਕ ਬਰਾਬਰ ਸਮਝਦੀ ਨਾ, ਤਾਂ ਜੱਸੀ ਭਾਬੀ ਦੇ ਮਨ 'ਚ ਇਹ ਗੱਲ ਕਦੇ ਨਾ ਆਉਂਦੀ ਕਿ ਮੇਰੇ ਨਾਲ ਵਿਤਕਰਾ ਹੁੰਦਾ ਹੈ, ਤੇ ਨਾ ਆਹ ਗੱਲਾਂ ਦੀ ਨੌਬਤ ਆਉਣੀ ਸੀ। ਜੇ ਇੱਕ ਸਾਰ ਰੱਖਿਆ ਹੁੰਦਾ ਤਾਂ। ਪਰ ਮਾਂ ਨੇ ਤਾਂ ਦੋਹਾਂ ਦੇ ਵਿੱਚ ਹਮੇਸ਼ਾ ਹੀ ਫਰਕ ਕੀਤਾ ਹੈ। ਮੈਂ ਪਹਿਲਾਂ ਸਾਈਡ ਲੈਂਦੀ ਹੁੰਦੀ ਸੀ ਭਾਬੀ ਦੀ ਕਿ ਭਾਬੀ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ, ਪਰ ਮਾਂ ਨੇ ਤਾਂ ਮੇਰੀ ਇੱਕ ਨਹੀਂ ਸੀ ਮੰਨੀ। ਇਹਦੇ ਵਿੱਚ ਮੇਰਾ ਕੀ ਕਸੂਰ ਸੀ ਬਈ? ਮੈਂ ਤਾਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਹਮੇਸ਼ਾ ਹਿੰਮਤ ਰੱਖੀ ਹੈ।
Loveਪ੍ਰੀਤ, ਇਹਦਾ ਮਤਲਬ ਮੈਂ ਜਿਹੜਾ ਕੁਝ ਵੀ ਬਣਾਉਂਦੀ ਸੀ ਉਹ 'ਚ ਵੀ ਇਹੀ ਕਾਰਸ਼ਤਾਨੀ ਕਰਦੇ ਸੀ, ਹਨਾ?
ਉਹ ਤਾਂ ਕਰਦੀ ਸੀ ਹੁਣ, ਉਹ ਤਾਂ ਇਹਨਾਂ ਦੇ ਬੂਥੇ ਤੋਂ ਸ਼ਰੇਆਮ ਹੀ ਪਤਾ ਲੱਗੀ ਜਾਂਦਾ ਹੈ। ਪਰ ਇਹਨਾਂ ਦਾ ਕਸੂਰ ਨਹੀਂ, ਇਹਨਾਂ ਦੀ ਪੰਜਾਹ ਪਰਸੈਂਟ ਗਲਤੀ ਹੈ, ਪੰਜਾਹ ਪਰਸੈਂਟ ਗਲਤੀ ਮਾਂ ਦੀ ਹੈ ਇੱਥੇ।
ਇਹਨੂੰ ਵੀ ਕਹਿੰਦੇ ਹੁੰਦੇ ਸੀ, ਇਹ ਕਿਹੜਾ ਉਦੋਂ ਸੁਣਦੀ ਸੀ ਕਿਸੇ ਦੀ ਗੱਲ ਤਾਂ।
ਹਲੇ ਵੀ ਡੈਡੀ ਕੁਛ ਨਹੀਂ ਵਿਗੜਿਆ। ਜਦੋਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਫਿਰ ਮਾਂ ਨੂੰ ਵੀ ਆਪਦੀ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ ਹੈ।
ਤੂੰ ਵੀ ਹੁਣ ਦਿਮਾਗ ਤੇ ਹੱਥ ਮਾਰ ਲੈ ਵੀ ਗਾਹਾਂ ਵਾਸਤੇ ਇਹੋ ਜਿਹਾ ਫਰਕ ਨਾ ਰੱਖੀ, ਦੋਨਾਂ ਨੂੰ ਧੀਆਂ ਬਣਾ ਕੇ ਰੱਖ। ਅਮੀਰ ਗਰੀਬ ਕੁਛ ਨਹੀਂ ਹੁੰਦਾਗਾ।
ਪਰ ਜਦੋਂ ਮੰਮੀ ਇਹਨਾਂ ਤੇ ਟਰਸਟ ਵੀ ਤਾਂ ਲੱਗ ਗਈ ਸੀ ਕਰਨ, ਇਹਨਾਂ ਨੇ ਫਿਰ ਵੀ ਤਾਂ ਸਾਰਿਆਂ ਦੇ ਅੱਖ- ਅੱਖਾਂ ਤੇ ਪੱਟੀ ਬੰਨ ਕੇ ਰੱਖੀ।
ਬਸ ਬਾਈ, ਸਾਡੇ ਤੋਂ ਇਹੀ ਗਲਤੀ ਹੋ ਗਈ ਭਾਬੀ, ਅਸੀਂ ਗੁਨਾਹਗਾਰ ਹਾਂ ਤੁਹਾਡੇ ਸਾਰੇ ਪਰਿਵਾਰ ਤੋਂ ਮਾਫੀ ਮੰਗਦੇ ਹਾਂ ਅਸੀਂ।
ਚੱਲ ਪੁੱਤ, ਗਲਤੀ ਤਾਂ ਮੇਰੇ ਤੋਂ ਵੀ ਹੋਈ ਆ, ਮੈਂ ਵੀ ਤੁਹਾਡੇ ਤੋਂ ਮਾਫੀ ਮੰਗਦੀ ਆ।
ਠੀਕ ਹੈ ਨਾ? ਹੁਣ ਨਾਲੇ ਆਹ ਝੂਠੇ ਮੂਠੇ ਨਾਟਕ ਜੀ ਬਹੁਤ ਹੋ ਗਏ। ਹੁਣ ਸੱਚੀ ਹੋ ਬਾਈ, ਮੈਨੂੰ ਭੂਆ ਬਣਾ ਦਿਓ। ਬਹੁਤ ਸਾਲ ਹੋ ਗਏ ਤੁਹਾਡੇ ਵਿਆਹ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅੱਜ ਆਪਣੇ Takde ghar di dhee ਦੇ ਪਾਰਟ ਦਾ ਹੋ ਗਿਆ ਐਂਡ ਤੇ ਇਹ ਸੀ ਲਾਸਟ ਪਾਰਟ, ਤੇ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਸਤਿਕਾਰ ਦਿੱਤਾ, ਬਹੁਤ ਵਧੀਆ ਕਮੈਂਟ ਕੀਤੇ।
ਹੂੰ
ਤੇ ਆਪਾਂ ਜਿਹੜੀ ਅਗਲੀ ਸੀਰੀਜ਼ ਲੈ ਕੇ ਆਵਾਂਗੇ, ਉਮੀਦ ਕਰਦੇ ਤੁਸੀਂ ਉਹਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਤੇ ਇੱਕ ਗੱਲ ਜ਼ਰੂਰ ਹੈ ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਿਉਂਕਿ ਜੇ ਤੁਸੀਂ ਕਮੈਂਟ ਕਰਦੇ ਹੋ ਤਾਂ ਸਾਨੂੰ ਅਹ, ਉਤਸ਼ਾਹ ਪੈਦਾ ਹੁੰਦਾ ਸਾਡੇ ਅੰਦਰ,
ਹੌਸਲਾ ਦਿੰਦਾ।
ਸਾਡਾ ਹੌਸਲਾ ਵੱਧਦਾ ਹਨਾ ਬਈ।
ਹੂੰ।
ਹੌਸਲਾ ਵੱਧਦਾ ਵੀ ਅਸੀਂ ਵਧੀਆ ਚੀਜ਼ ਬਣਾਈਏ। ਤੇ ਇੱਕ ਗੱਲ ਹੋਰ, ਸਭ ਤੋਂ ਜ਼ਿਆਦਾ ਮੇਨ ਕਮੈਂਟ ਆ ਰਹੇ ਸੀ ਲਵਪ੍ਰੀਤ ਤੇ, ਲਵਪ੍ਰੀਤ ਦੀ ਓਵਰ ਐਕਟਿੰਗ ਹੈ ਤੇ ਆਹ ਲਵਪ੍ਰੀਤ ਨੂੰ ਬੋਲਣਾ ਨਹੀਂ ਚਾਹੀਦਾ, ਲਵਪ੍ਰੀਤ ਨੂੰ ਬੋਲਣ ਦਾ ਨਹੀਂ ਪਤਾ, ਇਹ ਵੱਡਿਆਂ ਸਾਹਮਣੇ ਬੋਲਦੇ ਆ ਇਹ ਉਹ।
ਤੇ
ਕਿਉਂਕਿ ਤੁਸੀਂ ਖੁਦ ਦੇਖ ਲਓ, ਜਦੋਂ ਨਾਰਮਲ ਆਪਣੇ ਘਰ 'ਚ ਕੋਈ ਐਦਾਂ ਦੀ ਸਿਚੁਏਸ਼ਨ ਹੁੰਦੀ ਆ ਤਾਂ ਉੱਥੇ ਆਪਣਾ ਸਾਰਾ ਟੱਬਰ ਬੋਲਦਾ ਹੁੰਦਾ।
ਹੂੰ ਬਾਕੀ ਜਿਹੋ ਜਿਹਾ ਕਰੈਕਟਰ ਹੁੰਦਾ, ਹਰੇਕ ਇਨਸਾਨ ਉਹੋ ਜਿਹਾ ਕਰੈਕਟਰ ਹੀ ਕਰਦਾ ਜਿਹੋ ਜਿਹਾ ਕਿਸੇ ਨੂੰ ਰੋਲ ਮਿਲਿਆ ਹੁੰਦਾ ਹੈ। ਸਟੋਰੀ ਰਾਈਟਰ ਆਪਦੀ ਅਮ, ਉਹਦੇ ਚੈਨਲ ਦੇ ਇਹ ਆਪ ਹੀ ਹੁੰਦੇ ਨੇ। ਫਿਰ ਜਿਹੋ ਜਿਹਾ ਕਰੈਕਟਰ ਜਿਹਨੂੰ ਦਿੱਤਾ ਜਾਂਦਾ, ਉਹ ਉਹੋ ਜਿਹਾ ਕਰੈਕਟਰ ਬਾਖੂਬੀ ਨਾਲ ਨਿਭਾਉਂਦਾ ਹੁੰਦਾ, ਠੀਕ ਹੈ। ਤੇ ਦੂਜੀ ਗੱਲ, ਜਿਹੜਾ ਆਉਣ ਵਾਲੀ ਸੀਰੀਜ਼ ਹੋਊਗੀ ਉਹ ਤੁਹਾਨੂੰ ਕਿਹੋ ਜਿਹੀ ਚਾਹੀਦੀ ਹੈ, ਤੁਸੀਂ ਇਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ।
ਠੀਕ ਹੈ ਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ।